ਕ੍ਰੋਮ ਵੈਂਡੀਅਮ ਦਾ ਜੀ?
ਕ੍ਰੋਮ ਵੈਂਡੀਅਮ ਦਾ ਜੀ, ਇਹ ਵੀ ਤਾਇਵਾਨ ਦਾ ਸੈੱਟ ਹੈ, ਬਹੁਤ ਵਧੀਆ ਸੈੱਟ ਹੈ ਜੀ।
ਓਕੇ ਜੀ, ਲਓ ਜੀ।
ਬਹੁਤ ਵਧੀਆ, ਬਹੁਤ ਸਸਤਾ, ਬਹੁਤ ਵਧੀਆ ਪੈਂਦਾ ਸੈੱਟ। ਇਹ ਜੀ, ਇਹ ਚਾਬੀ ਦਾ ਮੂੰਹ ਖੁੱਲ ਜੇ, ਚਾਬੀ ਟੁੱਟ ਜੇ, ਚਾਬੀ ਸਲਿੱਪ ਕਰ ਜੇ ਤੁਹਾਡੀ, ਖਰਾਬ ਹੋਏ, ਕਿਸੇ ਤਰੀਕੇ ਨਾਲ ਵੀ ਖਰਾਬ ਹੋ ਜੇ, ਥੋੜੀ ਮਾਰ ਕੇ ਤੋੜ ਕੇ ਲਿਆਓ, ਵਾਪਸੀ ਹੈ ਮੇਰੀ।
ਲਓ। ਅੱਛਾ, ਇਹ ਐਡਾ ਵੱਡਾ ਰੈਂਚ ਇਹ ਕਿੱਥੇ ਕੰਮ ਆਉਂਦਾ ਜੀ?
ਇਹ ਜੇਸੀਬੀ ਵਾਲੇ ਲੈਂਦੇ ਜੀ, ਹਾਈਡਰੇ ਵਾਲੇ, ਫੈਕਟਰੀ ਵਾਲੇ, ਇੰਡਸਟਰੀ ਵਾਲੇ ਆਉਂਦੇ ਨੇ, ਉਹ ਸਾਡੇ ਕੋਲ ਲੈਂਦੇ ਆ।
ਕਰੋ ਚੈੱਕ।
ਇਹ ਹੈਵੀ ਡਿਊਟੀ ਹੈ, ਬਾਹਰ ਦੇ ਪੀਸ ਹੈ।
ਪੂਰਾ ਹੈਵੀ ਹੈ। ਲਓ ਬਾਈ ਜੀ, ਆਹ ਹੈ ਜੀ ਜੈਕ ਉਹ ਜਿਹੜਾ 1000 ਰੁਪਇਆ ਤੁਹਾਨੂੰ ਮਿਲਣ ਜਾ ਰਿਹਾ। ਤੋਲ ਕੇ ਵੀ ਜੇ ਵੇਖੀਏ ਘੱਟੋ ਘੱਟ 5-6 ਕਿਲੋ ਦਾ ਹੈਗਾ। ਪੂਰਾ ਠੋਸ ਬਣਿਆ ਹੋਇਆ ਜੀ।
ਹਾਂਜੀ, ਹਾਂਜੀ, ਦੇਖੋ, ਦੇਖੋ ਜੀ।
ਅੱਛਾ ਜੀ, ਆਹ ਕੁੰਡੀਆਂ।
ਇਹ ਕੁੰਡੀਆਂ ਟੋਚਨਾਂ ਦੇ ਕੰਮ ਆਉਂਦੀ ਹੈ ਜੀ, ਸੁਹਾਗੇ ਦੇ ਕੰਮ ਆਉਂਦੀ ਹੈ।
ਲਓ ਜੀ।
ਕਰੇਨਾਂ ਵਾਲੇ, ਹਾਈਡਰੇ ਵਾਲੇ ਆਉਂਦੇ, ਉਹ ਲੈ ਜਾਂਦੇ, 2.5 ਘੰਟੇ ਆਰਾਮ ਨਾਲ ਚੱਲ ਜਾਂਦੀ ਹੈ। ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਇੱਕ ਚਾਰਜਰ ਤੇ ਲਗਾਓ, ਇੱਕ ਕੰਮ ਤੇ ਲਗਾਓ, ਜਿਵੇਂ ਮਰਜ਼ੀ ਵਰਤੀ ਜਾਓ।
ਚਲਾ ਕੇ ਦਿਖਾਓ, ਆਹ ਦੇਖੋ ਜੀ।
ਗੋਟੀਆਂ ਤਾਂ ਐਕਸਟੈਂਸ਼ਨ ਦਿੱਤੀ ਹੈ ਨਾਲ ਕੰਪਨੀ ਨੇ।
ਹਾਂਜੀ। ਅੱਛਾ ਜੀ।
ਇਹਨੂੰ ਪਾ ਕੇ, ਇਸ ਨੂੰ ਪਾ ਕੇ ਢਿੱਲਾ ਕਰ ਦਿਓ।
ਲਓ ਜੀ।
ਜ਼ੋਰ ਲਾਉਣ ਦੀ ਲੋੜ ਨਹੀਂ ਹੈ, ਆਰਾਮ ਨਾਲ ਪਿਆਰ ਨਾਲ ਚੀਜ਼ ਹੈ। ਆਹ ਦੇਖੋ ਜੀ। ਟੋਚਨ ਹੈ ਕੰਬਾਈਨਾਂ ਵਾਸਤੇ, 20-20, 25-25 ਫੁੱਟ ਦਾ ਪੀਸ ਹੈ, ਸਿਰਫ 1500 ਰੁਪਏ ਦਾ।
ਲਓ ਜੀ।
ਦਿਖਾਓ ਜੀ।
ਆ ਲਿਆਓ ਵੀਰੇ, ਆ ਦਿਖਾਓ। ਹਾਂ, ਆ ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ ਜੀ। ਤੇ ਆਪਾਂ ਤੁਹਾਨੂੰ ਲੈ ਕੇ ਆਏ ਕਿ ਇਹੋ ਜਿਹੀ ਸ਼ਾਪ ਤੇ ਜਿੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਕਿਸਾਨੀ ਨਾਲ ਰਿਲੇਟਡ ਜਿਹੜੇ ਆ ਟੂਲ ਆ ਜਿਹੜੇ ਉਹ ਮਿਲਣਗੇ, ਜਿਨ੍ਹਾਂ ਦੇ ਵਿੱਚ ਚਾਬੀਆਂ, ਪਾਨੇ, ਟੂਲ ਬਾਕਸ, ਚੈਨ ਕੁੱਪੀਆਂ, ਸੰਗਲ, ਟੋਚਨ ਸਭ ਕੁਝ ਮਿਲੂਗਾ। ਤੇ ਵਲੌਗ ਦੇ ਐਂਡ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਤੇ ਫਿਰ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਸਾਰੀਆਂ ਚੀਜ਼ਾਂ। ਬਸ ਵਲੌਗ ਦੇ ਐਂਡ ਤੱਕ ਬਣੇ ਰਹੋ, ਦੇਖੀ ਜਾਇਓ ਸਾਰਾ ਵੀ ਕਿਵੇਂ ਆ ਤੇ ਕੀ ਕੀ ਸਮਾਨ ਇੱਥੋਂ ਮਿਲਦਾ ਹੈ ਜੀ। ਬੜੀਆਂ ਇੰਟਰਸਟਿੰਗ ਚੀਜ਼ਾਂ ਨੇ ਸਾਰੀਆਂ ਇੱਥੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਹਾਂਜੀ, ਹਾਂਜੀ।
ਹਾਂਜੀ, ਤੇ ਬਾਈ ਜੀ, ਸਭ ਤੋਂ ਪਹਿਲਾਂ ਐਡਰੈਸ ਦੱਸ ਦਿਓ ਆਪਦੀ ਸ਼ਾਪ ਦਾ ਜੀ।
ਆਪਣਾ ਹੈਗਾ ਜੀ ਗਿਆਨੀ ਹਾਰਡਵੇਅਰ ਸਟੋਰ, ਕਬਾੜੀ ਮਾਰਕੀਟ, ਟਰੈਕਟਰ ਮਾਰਕੀਟ ਹੈ, ਏਸ਼ੀਆ ਦੀ ਸਭ ਤੋਂ ਵੱਡੀ ਮਾਰਕੀਟ ਹੈ ਜੀ ਇਹ।
ਹਾਂਜੀ।
ਪਟਿਆਲਾ ਮਾਰਕੀਟ ਹੈ।
ਹਾਂਜੀ।
ਬਹੁਤ ਵਧੀਆ ਆਪਣੇ ਕੋਲ ਰਿਸਪੌਂਸ ਮਿਲ ਰਿਹਾ, ਤੁਹਾਡੀ ਵੀਡੀਓ ਚੱਲ ਰਹੀ ਹੈਗੀ ਆਪਣੇ ਕੋਲ।
Thank you.
ਤੇ ਆਪਣੇ ਕੀ ਬਹੁਤ ਸਮਾਲ ਸੇਲ ਉੱਪਰ ਪਿਆਰ ਮਿਲ ਰਿਹਾ ਗਾਹਕਾਂ ਦਾ। ਬਹੁਤ ਬਹੁਤ ਦੂਰ ਦੂਰ ਤੋਂ ਗਾਹਕ ਆ ਰਹੇ ਹੈ।
ਹਾਂਜੀ ਹਾਂਜੀ।
ਐਮਪੀ, ਕਰਨਾਟਕਾ, ਤਮਿਲਨਾਡੂ, ਕੇਰਲਾ ਤੋਂ ਬਹੁਤ ਜ਼ਿਆਦਾ
ਸਾਰੀਆਂ ਸਟੇਟਾਂ ਤੋਂ ਇੱਥੇ ਆਉਂਦੇ ਨੇ ਜੀ। ਮੈਂ ਖਿਆਲ ਰੱਖਦਾ ਆਪਦੇ ਜ਼ਿਮੀਂਦਾਰ ਭਰਾਵਾਂ ਦਾ ਵੀ ਉਹਨਾਂ ਨੂੰ ਕਿੱਥੋਂ ਵਧੀਆ ਟੂਲ ਮਿਲਣਗੇ, ਸਸਤੇ ਟੂਲ ਮਿਲਣਗੇ। ਸੋ ਬਾਈ ਜੀ, ਸ਼ਾਪ ਨੰਬਰ ਕੀ ਸੀ ਆਪਣੀ ਜੀ?
ਸ਼ਾਪ ਨੰਬਰ 383 ਹੈ ਜੀ।
ਲਓ ਜੀ, ਸ਼ਾਪ ਨੰਬਰ 383 ਤੇ ਕੰਟੈਕਟ ਨੰਬਰ ਵੀ ਆਪਦਾ ਤੁਸੀਂ
ਮੋਬਾਈਲ ਨੰਬਰ ਹੈ 9915105585।
ਚਲੋ ਜੀ।
99151 05585।
ਲਓ ਜੀ, ਕੰਟੈਕਟ ਨੰਬਰ ਵੀ ਆ ਗਿਆ, ਐਡਰੈਸ ਵੀ ਆ ਗਿਆ, ਹੁਣ ਸਾਰਾ ਕੁਝ ਦੇਖ ਲਓ ਤੁਸੀਂ। ਆ ਜਾਓ ਜੀ, ਹੁਣ ਕਰ ਦਿਓ ਸ਼ੁਰੂ ਜੀ। ਸਭ ਤੋਂ ਪਹਿਲਾਂ ਕਿਹੜੀ ਚੀਜ਼ ਦਿਖਾਣੀ ਚਾਹੋਗੇ?
ਗੋਟੀ ਸੈੱਟ ਹੈ ਜੀ, ਬਾਹਰ ਦੇ ਹੈਗੇ ਜੀ, ਇਹ ਤਾਇਵਾਨ ਦਾ ਸੈੱਟ ਹੈ।
ਅੱਛਾ ਅੱਛਾ ਜੀ, ਲਓ।
108 ਪੀਸ ਦਾ ਸੈੱਟ ਹੈ ਜੀ ਇਹ।
ਅੱਛਾ ਜੀ।
ਇਹਦੇ ਚ ਲੰਬੀਆਂ ਗੋਟੀਆਂ ਵੀ ਹੈ ਜੀ, ਪੇਚਕਸ ਵੀ ਹੈ, ਬਿੱਟ ਵੀ ਹੈਗੇ, ਸਾਰੀਆਂ ਹਰ ਤਰ੍ਹਾਂ ਦਾ A to Z ਸਮਾਨ ਸਾਰਾ।
ਅੱਛਾ ਜੀ, ਲਿਆਓ ਜੀ, ਆਹ ਦਿਖਾਓ।
ਇੱਕੋ ਸੈੱਟ ਚੁੱਕੋ ਤੇ ਉਹਦੀ ਸਾਰਾ ਕੰਮ ਹੋ ਜਾਏਗਾ ਆਪਣਾ।
ਅੱਛਾ ਜੀ।
ਕੋਈ ਕੱਲੀ ਚਾਬੀ ਪਾਣਾ, ਕੋਈ ਚੁੱਕਣ ਦੀ ਲੋੜ ਨਹੀਂ ਪੈਂਦੀ ਹੈਗੀ।
ਅੱਛਾ ਜੀ।
ਹਰ ਛੋਟੇ ਛੋਟਾ, ਵੱਡੇ ਤੋਂ ਵੱਡਾ ਸਿਸਟਮ ਇਹਦੇ ਅੰਦਰ ਹੈਗਾ।
ਠੀਕ ਹੈ ਜੀ। ਇਹ ਕਿੰਨੇ ਦਾ ਪਊਗਾ ਜੀ ਆਪਾਂ ਨੂੰ ਇਹ?
ਇਹ ਵੀਰ ਜੀ ਆਪਾਂ ਤੁਹਾਨੂੰ ਦੇਵਾਂਗੇ 2800 ਰੁਪਏ ਦਾ ਜੀ।
2800 ਰੁਪਏ ਦਾ?
ਹਾਂਜੀ, ਹਾਂਜੀ।
ਠੀਕ ਹੈ ਜੀ।
ਬਹੁਤ 3200 ਸੈੱਟ ਵਿੱਚ ਹੈ।
ਕਿਹੜੀ ਕੰਪਨੀ ਦਾ ਇਹ ਜੀ?
ਹੁਣ ਤੁਹਾਡੀ ਵੀਡੀਓ ਚੱਲ ਰਹੀ ਹੈ, ਇਸ ਕਰਕੇ ਆਪਾਂ ਡਿਸਕਾਊਂਟ ਵੀ ਦੇਣਾ ਜ਼ਰੂਰੀ ਹੋ ਗਿਆ। ਤੇ ਆਪਾਂ 2800 ਰੁਪਏ।
ਲਓ ਜੀ, ਕੋਲੋਂ ਦਿਖਾਓ, ਕ੍ਰੋਮ ਵੈਂਡੀਅਮ ਦਾ ਜੀ ਇਹ।
ਕ੍ਰੋਮ ਵੈਂਡੀਅਮ ਦਾ ਬਹੁਤ ਵਧੀਆ ਸੈੱਟ ਹੈ ਜੀ, ਹੈਵੀ ਡਿਊਟੀ ਸੈੱਟ ਹੈ। 108 ਪੀਸ ਹੈ ਇਹਦੇ ਟੋਟਲ ਦੇ ਵਿੱਚ।
ਅੱਛਾ, 108 ਪੀਸ ਨੇ ਜੀ ਇਹਦੇ ਚ।
ਤੇ ਇਹ ਕਿੰਨੇ ਦਾ ਕਿਹਾ ਤੁਸੀਂ?
ਇਹ 2800 ਦਾ ਮਿਲੇਗਾ।
2800 ਦਾ। ਅੱਛਾ, ਆਹ ਥੋੜਾ ਛੋਟਾ ਆ ਗਿਆ ਉਹਦੇ ਨਾਲੋਂ ਜੀ।
ਹਾਂਜੀ, ਇਹ ਥੋੜਾ ਛੋਟਾ ਜੀ, 32 ਪੀਸਾਂ ਦਾ ਸੈੱਟ ਹੈ ਜੀ।
ਅੱਛਾ ਜੀ।
ਇਹ ਮਿਲੇਗਾ ਤੁਹਾਨੂੰ 1200 ਰੁਪਏ ਦਾ।
ਅੱਛਾ ਜੀ।
ਇਹਦੇ ਤੁਹਾਨੂੰ ਫਾਇਦਾ ਹੈਗਾ ਕਿ 8 ਨੰਬਰ ਤੋਂ ਲੈ ਕੇ ਇਹ 32 ਨੰਬਰ ਤੱਕ ਜੀ ਇਹ ਗੋਟੀਆਂ ਹੈਗੀਆਂ।
ਅੱਛਾ ਜੀ।
8 ਨੰਬਰ ਤੋਂ ਲੈ ਕੇ 32 ਨੰਬਰ ਗੋਟੀਆਂ, ਛੇ ਗੋਟੀਆਂ ਕੰਪਨੀ ਕੋਲੋਂ ਫਾਲਤੂ ਆ 12 ਪਹਿਲੂ ਦੀਆਂ।
ਅੱਛਾ ਜੀ।
200-250 ਦਾ ਤੁਹਾਡਾ ਵੀ ਫਾਇਦਾ ਹੋ ਜਾਏਗਾ।
ਜੀ ਜੀ।
ਬਹੁਤ ਵਧੀਆ ਸੈੱਟ ਹੈਗਾ ਇਹ, 1200 ਦਾ ਮਿਲੇਗਾ ਤੁਹਾਨੂੰ 32 ਪੀਸ ਦਾ ਜੀ।
ਅੱਛਾ ਜੀ, ਇਹ ਵੀ ਕ੍ਰੋਮ ਵੈਨੇਡੀਅਮ ਦਾ ਹੀ ਹੈ?
ਕ੍ਰੋਮ ਵੈਨੇਡੀਅਮ ਦਾ ਜੀ, ਇਹ ਵੀ ਤਾਇਵਾਨ ਦਾ ਸੈੱਟ ਹੈ, ਬਹੁਤ ਵਧੀਆ ਸੈੱਟ ਹੈ ਜੀ।
ਓਕੇ ਜੀ, ਲਓ ਜੀ।
ਬਹੁਤ ਵਧੀਆ, ਬਹੁਤ ਸਸਤਾ, ਬਹੁਤ ਵਧੀਆ ਪੈਂਦਾ ਸੈੱਟ।
ਆ ਲਓ ਜੀ, ਕਰੋ।
32 ਪੀਸ ਦਾ ਸੈੱਟ ਹੁੰਦਾ ਜੀ ਇਹ।
32 ਪੀਸ। ਆਹ ਕਿੰਨੇ ਪੀਸ ਆ ਗਿਆ?
108 ਪੀਸ ਹੈ ਜੀ।
108 ਪੀਸ, 32 ਪੀਸ। ਅੱਛਾ, ਆਹ ਛੋਟਾ ਆ ਗਿਆ ਜੀ ਉਸ ਤੋਂ ਵੀ।
ਇਹ ਛੋਟਾ ਜਿਹਾ 46 ਪੀਸ ਦਾ ਹੁੰਦਾ ਇਹ।
ਅੱਛਾ ਜੀ।
ਇਹ 300-350 ਦੀ ਰੇਂਜ 'ਚ ਹੁੰਦਾ ਇਹ।
ਠੀਕ ਹੈ ਜੀ।
ਇਹ ਨਾਰਮਲ ਕੰਮਾਂ ਵਾਸਤੇ, ਹਲਕੇ ਫੁਲਕੇ ਕੰਮਾਂ ਵਾਸਤੇ ਹੁੰਦਾ ਜੀ।
ਅੱਛਾ ਜੀ।
ਬਾਕੀ ਆਪਣੇ ਕੋਲ ਜੈਕ ਪਏ ਆ ਜੀ, ਇਹ ਦੇਖੋ।
ਹਾਂਜੀ।
ਟਰੱਕਾਂ ਵਾਸਤੇ, ਜ਼ਿਮੀਂਦਾਰ ਭਰਾਵਾਂ ਵਾਸਤੇ ਹਰ ਤਰ੍ਹਾਂ ਦੇ ਯੂਜ਼ ਹੁੰਦੇ ਆ। ਇਹ 75 ਟਨ ਦਾ ਜੀ, 35 ਟਨ ਦਾ, ਇਹ ਵੀ 75 ਟਨ ਦਾ, ਇਹਦੇ 90 ਟਨ ਦਾ।
ਅੱਛਾ ਜੀ।
120 ਟਨ ਦਾ।
ਕਿੰਨੇ ਤੋਂ ਸ਼ੁਰੂ ਹੋ ਜੀ? ਆਹ ਜਿਵੇਂ ਹੁਣ 75 ਟਨ ਦਾ, ਇਹਦਾ ਕੀ ਪ੍ਰਾਈਸ ਹੈ?
ਇਹ ਆਪਾਂ ਤੁਹਾਨੂੰ 2000 ਦਾ ਦੇਵਾਂਗੇ ਜੀ।
ਅੱਛਾ ਜੀ।
ਵੈਸੇ 2100-2200 ਦਾ ਰੇਟ ਹੈਗਾ, ਵੀਡੀਓ ਤੁਹਾਡੀ ਚੱਲ ਰਹੀ ਹੈ, ਭਰਾਵਾਂ ਦਾ ਫਾਇਦਾ ਵੀ ਕਰਾਂਗੇ ਆਪਾਂ।
ਬਿਲਕੁਲ ਜੀ, ਬਿਲਕੁਲ।
ਦੋ ਗਾਹਕ ਹੋਰ ਨਾਲ ਲੈ ਕੇ ਆਏਗਾ।
ਨਹੀਂ ਨਹੀਂ, ਜ਼ਰੂਰ ਜ਼ਰੂਰ ਫਾਇਦਾ ਕਰਨਾ।
1600 ਰੁਪਏ ਦੇਂਗੇ 35 ਟਨ ਦਾ ਜੀ।
ਆਹ 35 ਟਨ ਦਾ ਜੀ, ਇਹ 1600 ਰੁਪਏ ਦਾ ਤੁਹਾਨੂੰ ਮਿਲ ਜੂ, ਪੂਰਾ ਹੈਵੀ ਹੈ ਜੀ, ਦੇਖੋ।
ਪੂਰਾ ਹੈਵੀ ਸੈੱਟ ਹੈ ਜੀ।
ਕਿੰਨੇ ਕਿਲੋ ਦਾ? 12-13 ਕਿਲੋ ਦਾ ਹੈਗਾ ਹੈ ਘੱਟ ਤੋਂ ਘੱਟ, ਜ਼ਿਆਦਾ ਹੀ ਹੋਊਗਾ।
ਹਾਂਜੀ ਹਾਂਜੀ।
ਆਹ ਦੇਖੋ ਜੀ, ਕਾਫੀ ਹੈਵੀ ਹੈ। ਕਿੰਨੇ ਦਾ ਇਹ? 35 ਟਨ ਦਾ 1600 ਰੁਪਏ ਦਾ।
ਜੀ। ਇਹ ਹੈਗਾ 75 ਟਨ ਦਾ ਜੀ।
ਰੇਟਾਂ ਵੱਲੋਂ ਲਾਂਭਾ ਨਹੀਂ ਆਉਣਾ ਚਾਹੀਦਾ ਜੀ। ਮੇਰੇ ਜਿਹੜੇ ਸਬਸਕ੍ਰਾਈਬਰ ਨੇ, ਵਿਊਅਰ ਨੇ, ਕੀ ਪਤਾ ਕਿੱਥੋਂ ਕਿੱਥੋਂ ਉਹਨਾਂ ਨੇ ਆਉਣਾ, ਪੂਰੇ ਪੰਜਾਬ ਤੋਂ, ਇੰਡੀਆ
ਤੋਂ। ਦੇਖੋ, ਇਹ ਪੇਸ਼ਕਸ਼ ਹੈ ਜੀ, ਸੱਟ ਮਾਰਨਾ ਪੇਸ਼ਕਸ਼ ਹੈ।
ਅੱਛਾ ਜੀ।
ਹੈਂਪਰ ਪੇਸ਼ਕਸ਼ ਕਹਿੰਦੇ ਆ ਜੀ, ਬਹੁਤ ਵਧੀਆ ਪੇਸ਼ਕਸ਼ ਹੈ। 120 ਰੁਪਏ ਮਿਲੇਗਾ ਤੁਹਾਨੂੰ। ਇਹਦੇ ਐਕਸਟਰਾ ਸਾਈਜ਼ ਲੈਣਾ ਹੈ, ਐਕਸਟਰਾ ਸਾਈਜ਼ ਬਾਜ਼ਾਰ 'ਚ 150 ਮਿਲ ਰਿਹਾ ਹੈ।
ਜੀ ਜੀ।
ਆਪਣੀ ਦੁਕਾਨ ਤੇ ਸਿਰਫ 120 ਦਾ ਮਿਲੇਗਾ।
ਅੱਛਾ ਜੀ।
ਫੁੱਲ ਗਰੰਟੀ ਹੋਏਗੀ ਰੇਟ ਦੀ ਵੀ, ਚੀਜ਼ ਦੀ ਕੁਆਲਿਟੀ ਦੀ ਵੀ ਗਰੰਟੀ ਹੋਏਗੀ।
ਭਾਈ, ਜੇ ਕਿਸੇ ਨੇ ਜੇ ਕਿਸੇ ਨੇ ਇਕੱਠੇ 20-25 ਪੀਸ ਲੈਣੇ ਨੇ, ਫਿਰ ਹੋਰ ਮਾੜਾ ਮੋਟਾ ਮਾਣ ਤਾਨ ਹੋਊਗਾ, ਚੀਜ਼ਾਂ ਇੱਥੇ ਸਾਰੀਆਂ ਵਧੀਆ ਹੀ ਮਿਲਣਗੀਆਂ।
ਸਸਤਾ ਮਿਲੇ, ਮੇਰਾ ਵਾਪਸੀ ਕਰ ਮਾਣ ਤਾਨ ਕਰ ਦਾਂਗੇ, ਕੋਈ ਐਸੀ ਗੱਲ ਨਹੀਂ। ਵੈਸੇ ਆਪਾਂ ਡੱਬੇ ਦਾ ਰੇਟ ਹੀ ਦੱਸ ਰਹੇ ਹਾਂ ਤੁਹਾਨੂੰ।
ਅੱਛਾ ਜੀ।
ਬਿਲਕੁਲ ਜਾਇਜ਼ ਰੇਟ ਦੱਸਿਆ, ਕੋਈ ਕਿਸੇ ਇੱਕ ਦੋ ਪੀਸਾਂ ਦਾ ਕੋਈ ਕਿਸੇ ਨਾਲ 5-10 ਦਾ ਫਰਕ ਨਹੀਂ ਪੈਂਦਾ।
ਹਾਂਜੀ ਹਾਂਜੀ।
ਪਰ ਕੋਈ ਲੱਗੇ ਡੱਬਾ ਲਏਗਾ ਤਾਂ ਮਾਣ ਤਾਨ ਕਰ ਦਾਂਗੇ, ਕੋਈ ਐਸੀ ਗੱਲ ਨਹੀਂ ਹੈ, ਪਰ ਕੁਆਲਿਟੀ ਬੈਸਟ ਦੇਵਾਂਗੇ ਆਪਾਂ।
ਜੀ। ਨਹੀਂ,
ਜੇ ਮੇਰੇ ਤੋਂ ਸਸਤਾ ਮਿਲ ਜਾਏਗਾ, ਮੇਰਾ ਵਾਪਸੀ ਹੋਏਗਾ, ਪੈਸੇ ਵਾਪਸ ਹੋ ਜਾਣਗੇ।
ਚਲੋ ਜੀ, ਇਹ ਜੈਕ ਆ ਗਏ ਤੇ ਆਹ ਆ ਗਿਆ ਜਿਹੜਾ ਪੂਰਾ ਸੈੱਟ ਜੀ।
ਆਹ ਕੁਹਾੜੀਆਂ ਆਈਆਂ ਜੀ ਆਪਣੇ ਕੋਲ ਬਾਹਰ ਦੀਆਂ।
ਅੱਛਾ ਜੀ।
ਇਹ ਬਾਹਰ ਦਾ ਐਕਸਪੋਰਟ ਦਾ ਮਾਲ ਆਇਆ। ਇਹ ਐਮਬੀਏ ਦਾ ਮਾਲ ਹੈਗਾ, ਬਹੁਤ ਵਿਕ ਰਿਹਾ ਹੈ। 800 ਗ੍ਰਾਮ ਦਾ ਪੀਸ ਹੈ ਜੀ ਇਹ।
ਅੱਛਾ ਜੀ।
ਹੈਵੀ ਡਿਊਟੀ ਪੀਸ ਹੈ, ਸਿਰਫ ਮਿਲੇਗਾ 325 ਰੁਪਏ ਦਾ ਪੀਸ ਤੁਹਾਨੂੰ।
325 ਰੁਪਏ ਦੀ ਪਊਗੀ ਜੀ ਇਹ।
ਬਾਜ਼ਾਰ 'ਚ ਕੋਈ ਜਾਪਾਨ ਦਾ ਕਹਿ ਕੇ ਵੇਚ ਰਿਹਾ, ਕੋਈ ਤਾਇਵਾਨ ਦਾ, ਕੋਈ ਅਮਰੀਕਾ ਦਾ ਕਹਿ ਕੇ ਵੇਚ ਰਿਹਾ 400, 500 ਦਾ। ਆਪਣੇ ਕੋਲ ਨਜਾਇਜ਼ ਵਾਲਾ ਕੰਮ ਨਹੀਂ ਹੈ, ਸਿਰਫ 325 ਰੁਪਏ ਮਿਲੇਗਾ, 800 ਗ੍ਰਾਮ ਦਾ ਪੀਸ ਹੋਏਗਾ, ਹੈਵੀ ਡਿਊਟੀ ਪੀਸ ਹੈ, ਐਕਸਪੋਰਟ ਦਾ ਮਾਲ ਹੈ ਬਾਹਰ ਦਾ।
ਚੀਜ਼ਾਂ ਚੈੱਕ ਕਰੀ ਚੱਲੋ, ਸਾਰੀਆਂ ਟੌਪ ਕਲਾਸ ਹੀ ਮਿਲਣਗੀਆਂ
ਚੀਜ਼ਾਂ ਹੋਣਗੀਆਂ ਸਾਰੀਆਂ, ਕੋਈ ਫਰਾਡ ਵਾਲਾ ਕੰਮ ਨਹੀਂ ਹੋਏਗਾ।
ਲਓ ਜੀ, ਚਲੋ ਜੀ, ਹੁਣ ਆਪਾਂ ਜਿਹੜੀਆਂ ਚਾਬੀਆਂ ਪਾਨੇ ਆ, ਮੈਂ ਨਾ ਇੱਕ ਬਹੁਤ ਸੁਣਿਆ ਜੀ ਇੱਥੇ ਕਿ ਤੋਲ ਕੇ ਵੀ ਮਿਲਦਾ ਸਮਾਨ, ਹਨਾ ਜੀ?
ਹਾਂਜੀ ਹਾਂਜੀ।
ਵੀ ਤੋਲ ਕੇ ਵਾਲਾ ਕੀ ਸਿਸਟਮ ਆ, ਕੀ ਰੇਟ ਪੈਂਦਾ ਹੈ? ਸੱਚੀ ਹੋਈ ਜੀ ਇੱਥੇ ਮਿਲੂਗਾ ਤੋਲ ਕੇ ਜਾਂ ਕਿਵੇਂ ਆ, ਕਿ ਗੱਲ ਹੀ ਬਣੀ ਹੈ?
ਬਾਹਰ ਦਾ ਤਾਇਵਾਨ ਦਾ ਮਾਲ ਆਉਂਦਾ, ਦੇਖੋ।
ਆ ਜਾ ਵੀ ਦਿਖਾ ਨੇੜੇ।
ਸਾਰਾ ਵਧੀਆ ਮਾਲ ਹੈ ਆਪਣੇ ਕੋਲ।
ਆਹ ਦੇਖੋ।
ਕੁਆਲਿਟੀ ਦੇਖੋ ਮਾਲ ਦੀ ਪਹਿਲਾਂ।
ਹਾਂਜੀ।
ਐਕਸਪੋਰਟ ਦਾ ਮਾਲ ਹੈ, ਸਾਰਾ ਵਧੀਆ ਮਾਲ ਹੈ। 180 ਰੁਪਏ ਕਿਲੋ ਮਿਲੇਗਾ ਤੁਹਾਨੂੰ।
180 ਰੁਪਏ
6 ਨੰਬਰ ਤੋਂ ਲੈ ਕੇ 32 ਨੰਬਰ ਤੱਕ ਕੋਈ ਵੀ ਲੈ ਲਓ।
ਅੱਛਾ ਜੀ।
ਇਹਦੇ ਚ ਚਾਬੀਆਂ, ਪਾਨੇ, ਰਿੰਗ ਪਾਨਾ, ਕੰਬੀਨੇਸ਼ਨ, ਸਾਰਾ ਕੁਝ, ਹਰ ਚੀਜ਼ ਮਿਲੇਗੀ ਜੀ ਤੁਹਾਨੂੰ।
ਅੱਛਾ, ਇੱਕ ਗੱਲ ਦੱਸੋ ਬਾਈ ਜੀ, ਇਹ 180 ਰੁਪਏ ਕਿਲੋ ਕਿਹਾ ਤੁਸੀਂ?
ਇੰਡੀਅਨ ਮਾਲ ਕੋਈ ਨਹੀਂ। ਹਾਂਜੀ, ਹਾਂਜੀ।
ਅੱਛਾ, ਇੱਕ ਚੀਜ਼ ਦੱਸੋ, ਜਿਵੇਂ ਹੁਣ ਆਹ ਦਿਖਾ ਬਈ ਨੇੜਿਓਂ, ਜਿਵੇਂ ਇਹਨਾਂ ਦੇ ਆਹ ਵਿੱਚ ਦੰਦੇ ਹੁੰਦੇ ਨੇ ਹਨਾ, ਪਾਨਿਆਂ ਦੇ ਵਿੱਚ ਇੱਕ ਪਾਸੇ।
ਹਾਂਜੀ, ਹਾਂਜੀ।
ਇਹ ਭੁਰਦੇ ਤਾਂ ਨਹੀਂਗੇ?
ਇਹ ਭੁਰ ਗਿਆ ਜੀ, ਇਹ ਚਾਬੀ ਦਾ ਮੂੰਹ ਖੁੱਲ ਜੇ, ਚਾਬੀ ਟੁੱਟ ਜੇ, ਚਾਬੀ ਸਲਿੱਪ ਕਰ ਜੇ ਤੁਹਾਡੀ ਖਰਾਬ ਹੋਏ, ਕਿਸੇ ਤਰੀਕੇ ਨਾਲ ਵੀ ਖਰਾਬ ਹੋ ਜੇ, ਹਥੌੜੀ ਮਾਰ ਕੇ ਤੋੜ ਕੇ ਲਿਆਓ, ਵਾਪਸੀ ਹੈ ਮੇਰੀ।
ਜੀ, ਲਓ ਜੀ, ਕਰੋ
ਚੈੱਕ। ਗੁੰਮ ਗਈ ਤੁਹਾਡੀ ਹੈ, ਗੁੰਮ ਗਈ ਤੁਹਾਡੀ ਹੈ।
ਟੌਪ ਕਲਾਸ ਮਿਲਣੀ ਹੈ ਬਈ ਇੱਥੋਂ ਤੁਹਾਨੂੰ।
ਗੁੰਮ ਗਈ ਤੁਹਾਡੀ ਹੈ ਤੇ ਖਰਾਬ ਹੋ ਗਈ ਮੇਰੀ ਹੈ।
ਕਿਲੋ।
ਇਹ ਸੈੱਟ ਮੇਰਾ ਵਿਕ ਰਿਹਾ ਜੀ, FDI ਦਾ ਸੈੱਟ ਹੈ ਇਹ। ਇਹ FDI company ਦਾ ਸੈੱਟ ਹੈ, 5 ਕਿਲੋ ਸੈੱਟ ਹੈ ਜੀ। ਬਾਜ਼ਾਰ 'ਚ ਵਿਕ ਰਿਹਾ 400 ਰੁਪਏ ਦਾ ਸੈੱਟ।
ਜੀ।
4 ਕਿਲੋ ਸੈੱਟ ਬਾਜ਼ਾਰ 'ਚ ਵਿਕ ਰਿਹਾ 650, 700 ਰੁਪਏ ਦਾ ਵੇਚਦੇ ਆ। ਆਪਾਂ 5 ਕਿਲੋ ਵੇਚਦੇ ਆ 700 ਰੁਪਏ ਦਾ।
700 ਰੁਪਏ ਦਾ ਸੈੱਟ। ਕਿੰਨੇ ਪੀਸ ਨੇ ਇਹਦੇ ਜੀ?
700 ਸੈੱਟ, ਹਾਂਜੀ, 25 ਪੀਸ ਹੈ ਜੀ ਇਹਦੇ 'ਚ।
ਅੱਛਾ, 25 ਚਾਬੀਆਂ ਨੇ ਇਹਦੇ ਵਿੱਚ ਟੋਟਲ।
ਚਾਬੀਆਂ।
ਲਓ ਜੀ।
700 ਦਾ ਦਵਾਂਗੇ ਆਪਾਂ ਤੁਹਾਨੂੰ। ਤੁਹਾਡੀ ਜਿਹੜਾ ਵੀਡੀਓ ਦੇਖ ਕੇ ਆਏਗਾ, ਉਹਨੂੰ 700 ਦਾ, ਜਾਂ ਸ਼ੇਅਰ ਕਰੇਗਾ, 700 ਦਵਾਂਗੇ ਹੋਰ।
ਇਹ ਵਧੀਆ ਬ੍ਰਾਂਡ ਚ ਹੈ ਜੀ।
25 ਪੀਸ ਹੈ, 5 ਕਿਲੋ ਸੈੱਟ ਹੋਏਗਾ।
ਅੱਛਾ ਬਈ, ਇੱਧਰ ਆ ਜਾ ਬਈ ਨਾਲ ਨਾਲ।
ਕੋਈ ਨਹੀਂ ਹੋਏਗਾ।
ਆ ਜਾਓ, ਦਿਖਾਓ। ਆਹ ਦਿਖਾ ਬਈ। ਆ ਜਾਓ, ਆ ਜਾਓ ਬਾਈ ਜੀ, ਮਾੜਾ ਜਿਹਾ ਨਾਲ ਨਾਲ। ਆਹ ਦਿਖਾ ਬਈ, ਆਹ ਪਾਨੇ, ਆਹ ਪਾਨੇ, ਇਹ ਵੀ ਤੋਲ ਕੇ, ਇਹਨਾਂ ਦਾ ਕੀ ਰੇਟ ਹੈ?
ਸਭ ਤੋਲ ਕੇ।
ਇਹ ਕ੍ਰੋਮ ਐਂਡੀ, ਇਹ ਤੋਲ ਕੇ ਹੈ।
180 ਰੁਪਏ ਕਿਲੋ ਤੋਲ ਕੇ ਮਿਲੇਗਾ ਤੁਹਾਨੂੰ ਮਾਲ।
ਅੱਛਾ ਜੀ, ਹਰ ਇੱਕ ਸਾਈਜ਼ ਦਾ ਮਿਲ ਜੂਗਾ?
ਸਾਰੇ ਸਾਈਜ਼, 6-7 ਤੋਂ ਲੈ ਕੇ 32 ਨੰਬਰ ਤੱਕ ਸਾਰੇ ਤੋਲ ਕੇ ਮਿਲਣਗੇ।
ਠੀਕ ਹੈ ਜੀ। ਆਹ ਹਥੌੜੀਆਂ, ਹਥੌੜੇ?
ਹਥੌੜੀਆਂ ਮਿਲਣਗੇ, ਪੁਰਾਣੇ ਜੈਕ ਆਏ ਪਏ ਆਰਮੀ ਦੇ ਆਪਣੇ ਕੋਲ।
ਅੱਛਾ ਜੀ।
ਸਾਰਾ ਆਰਮੀ ਦਾ ਮਾਲ ਆਇਆ ਪਿਆ, ਪੁਰਾਣੇ ਜੈਕ ਹੈ।
ਅੱਛਾ, ਇਹ ਕੀ ਰੇਟ ਪੈਂਦੇ ਨੇ ਜੈਕ ਜੀ?
100 ਰੁਪਏ ਕਿਲੋ ਤੋਲ ਕੇ ਦੇ ਦਾਂਗੇ ਜੀ।
100 ਰੁਪਏ ਕਿਲੋ?
ਹਾਂਜੀ, ਹਾਂਜੀ।
ਅੱਛਾ, ਅੱਛਾ, ਲਓ ਜੀ।
ਪਾਈਪ ਚਾਹੀਏ ਬਾਹਰ ਦੇ ਦੇਖੋ।
ਚਲੋ ਉਧਰ ਨੂੰ ਜਾਂਦੇ ਆ ਜੀ, ਉਧਰ ਨੂੰ ਆ ਜਾਓ।
ਆਹ ਦੇਖੋ, ਇਹਦਾ ਚੂਦਾ ਹੀ ਤੋਂ।
ਹਾਂਜੀ, ਆ ਜਾਓ ਜੀ ਐਂ ਨੂੰ। ਆਹ ਦਿਖਾਓ।
ਇਹ ਛੋਟੇ ਦਾ ਛੋਟਾ ਸਾਈਜ਼ ਜੀ।
ਅੱਛਾ।
ਤੇ ਵੱਡੇ ਦਾ ਵੱਡਾ ਦੇਖੋ ਸਾਈਜ਼। ਆਹ ਲਓ।
ਆਹ ਦੇਖੋ ਜੀ।
ਆਹ ਲਓ ਜੀ।
ਆਹ ਰੈਂਚ ਦੇਖੋ।
ਇਹ ਦੇਖੋ ਜੀ ਵੱਡਾ ਸਾਈਜ਼। ਜਿੱਥੇ ਮਰਜ਼ੀ ਲਓ, ਪੰਜਾਬ ਘੁੰਮ ਲਓ। 48 ਇੰਚੀ ਪੈਪ ਹੈ, ਹੈਵੀ ਡਿਊਟੀ, ਬਾਹਰ ਦਾ ਮਾਲ, ਐਕਸਪੋਰਟ ਦਾ ਮਾਲ।
ਆਹ ਦੇਖੋ ਜੀ।
48 ਇੰਚੀ ਪੈਪ ਪੂਰਾ ਕਿਤੇ ਨਹੀਂ ਮਿਲੇਗਾ ਤੁਹਾਨੂੰ ਦੇਖਣ ਨੂੰ।
ਇਹ ਹੈਗਾ ਘੱਟੋ ਘੱਟ ਕਿਲੋ ਦਾ ਜੀ ਇਹ।
ਲੱਭਣ ਤੇ ਜਾਓ, ਲੱਭਦਾ ਨਹੀਂ ਭਾਜੀ।
ਅੱਛਾ, ਇਹ ਐਡਾ ਵੱਡਾ ਰੈਂਚ ਇਹ ਕਿੱਥੇ ਕੰਮ ਆਉਂਦਾ ਜੀ?
ਇਹ JCB ਵਾਲੇ ਲੈਂਦੇ ਜੀ, ਹੱਡੇ ਦੇ ਫੈਕਟਰੀ ਵਾਲੇ, ਇੰਡਸਟਰੀ ਵਾਲੇ ਆਉਂਦੇ ਨੇ, ਉਹ ਸਾਡੇ ਕੋਲ ਲੈਂਦੇ ਆ।
ਕਰੋ ਚੈੱਕ।
ਇਹ ਹੈਵੀ ਡਿਊਟੀ ਹੈ, ਬਾਹਰ ਦੇ ਪੀਸ ਹੈ।
ਪੂਰਾ ਹੈਵੀ।
ਇੰਨੇ ਵੱਡੇ ਵੱਡੇ ਪਾਈਪ
ਇਹਨੂੰ ਤਾਂ ਫਿਰ ਚਲਾਉਣ ਲਈ ਵੀ ਦੋ ਜਣੇ ਚਾਹੀਦੇ ਹੋਣਗੇ, ਹਨਾ?
ਨਹੀਂ, ਵਧੀਆ ਹੈਵੀ ਚੱਲ ਜਾਂਦਾ ਜੀ, ਨਟ ਨੁਟ ਖੋਲਦੇ, ਤਕੜ ਚੀਜ਼ ਹੈ ਇਹ।
ਠੀਕ ਆ, ਨਹੀਂ ਹੈ ਵੀ ਭਾਰਾ।
ਇੱਕ ਆਪਣੇ 22 ਸਾਈਜ਼ ਬਾਹਰ ਦੀ ਦੇਖੋ ਜੀ।
ਅੱਛਾ ਜੀ।
ਇਹ ਬਾਹਰ ਦਾ ਮਾਲ ਹੈ। ਇਹਦੇ ਘੁੰਮਣਾ ਸਿਸਟਮ ਹੈ ਜੀ ਸਾਰਾ।
ਅੱਛਾ।
ਇਹਨੂੰ ਤੁਸੀਂ ਘੁੰਮਣਾ ਨਹੀਂ ਹੈ, ਇੱਕ ਵਾਰ ਕੇਬਲ ਫਿੱਟ ਕਰ ਲਓ।
ਅੱਛਾ।
ਬਾਂਗ ਨੂੰ ਜਿੱਦਾਂ ਮਰਜ਼ੀ ਬਾਂਗ ਨੂੰ ਘੁਮਾਈ ਜਾਓ।
ਹਾਂ ਜੀ। ਲਓ।
ਇਹਦੇ ਛੋਟੇ ਛੋਟਾ ਸਾਈਜ਼।
ਇਹ ਬਾਂਗ ਹੈ ਜੀ।
ਛੋਟੇ ਤੋਂ ਛੋਟਾ ਸਾਈਜ਼, ਵੱਡੇ ਤੋਂ ਵੱਡਾ ਸਾਈਜ਼, ਸਾਰੇ ਸਾਈਜ਼ ਮਿਲ ਜਾਣਗੇ ਤੁਹਾਨੂੰ।
ਠੀਕ ਹੈ ਜੀ।
ਇੱਕ ਦੇਖੋ, ਬਾਹਰ ਦਾ ਐਕਸਪੋਰਟ ਦਾ ਮਾਲ ਆਇਆ, ਦੇਖੋ ਜੀ। ਲਓ ਜੀ।
ਛੋਟਾ ਵੀ ਇਹ ਚ ਹੈਗਾ ਜੀ ਸਾਈਜ਼ ਤੇ ਵੱਡਾ ਵੀ। ਆਹ ਦੇਖੋ ਕਿੱਡੀ ਵੱਡੀ ਬਾਂਗ ਹੈ ਜੀ।
ਬਣਾ ਲਓ ਜੀ।
ਇਹ ਕਿੱਡੀ ਤਗੜੀ ਬਾਂਗ ਹੈ। ਅੱਛਾ, ਇਹਦਾ ਕੀ ਰੇਟ ਰਹੂਗਾ, ਵੱਡੀ ਹੈ ਜਿਹੜੀ?
ਇਹ ਦਵਾਂਗੇ ਤੁਹਾਨੂੰ ਆਪਾਂ 15,000 ਦਾ ਪੀਸ ਜੀ।
ਅੱਛਾ।
ਇਹਦਾ 90 ਕਿਲੋ ਵਜ਼ਨ ਹੈਗੀ। ਬਹੁਤ ਵਧੀਆ ਕੁਆਲਿਟੀ ਹੈ, ਬਹੁਤ ਘੱਟ ਪੀਸ ਆਉਂਦੇ ਆ।
ਅੱਛਾ ਜੀ।
ਇਹਦਾ ਵੈਸੇ ਗਾਹਕ ਹਰ ਟਾਈਮ ਤਿਆਰ ਬੈਠੇ ਹੁੰਦੇ ਆ ਤੇ ਇਹਦਾ ਇੱਕ ਸਾਹਮਣੇ ਪੀਸ ਆਇਆ ਤਾਂ ਵੀਡੀਓ ਪਾਤੀ ਹੋਈ, ਵੀਡੀਓ ਘੱਟ ਪਾਉਂਦੇ ਆ ਜੀ, ਕਿਉਂ ਮਾਲ ਘੱਟ ਹੁੰਦਾ ਹੈ, ਗਾਹਕ ਜ਼ਿਆਦਾ ਹੁੰਦੇ ਆ।
ਜੀ। ਗਾਹਕ ਜ਼ਿਆਦਾ ਹੁੰਦੇ ਆ ਜੀ, ਠੀਕ ਹੈ।
ਇਹ ਟੀ ਗੋਟੀਆਂ ਦਵਾਂਗੇ
ਟੀ ਗੋਟੀਆਂ ਦਿਖਾਓ ਜੀ ਸਾਰੀਆਂ ਇਹ।
ਹਰ ਤਰ੍ਹਾਂ ਸਾਈਜ਼ ਮਿਲ ਜਾਏਗਾ ਜੀ, 6 ਨੰਬਰ ਤੋਂ ਲੈ ਕੇ 14 ਨੰਬਰ ਤੱਕ 60 ਰੁਪਏ ਪੀਸ ਮਿਲੇਗਾ ਤੁਹਾਨੂੰ।
ਅੱਛਾ, 60 ਰੁਪਏ ਦਾ ਪੀਸ।
60 ਰੁਪਏ ਪੀਸ ਮਿਲੇਗਾ।
ਠੀਕ ਹੈ ਜੀ।
ਟੀ ਗੋਟੀ ਖਰਾਬ ਹੋ ਜਾਏ, ਕੁਛ ਹੋ ਜਾਏ, ਪੀਸ ਬਦਲ ਕੇ ਦੇ ਦਾਂਗੇ ਤੁਹਾਨੂੰ।
ਠੀਕ ਹੈ ਜੀ।
ਕੋਈ ਇਹੋ ਜਿਹੀ ਗੱਲ ਨਹੀਂ ਹੈ। ਹੁੱਕਾਂ ਆਈਆਂ ਟਰੈਕਟਰ ਦੀਆਂ ਆਪਣੇ ਕੋਲ ਜੀ।
ਇਹ ਕਿਹੜੇ ਕਿਹੜੇ ਦੀਆਂ ਨੇ ਜੀ?
ਫੋਰਡ, ਸਵਰਾਜ, ਮਹਿੰਦਰਾ, ਅਰਜਨ, ਸੋਨਾਲੀਕਾ।
ਸਾਰਿਆਂ ਦੀਆਂ ਮਿਲ ਜਾਣਗੀਆਂ ਜੀ।
ਸਾਰੇ ਟਰੈਕਟਰਾਂ ਦੀਆਂ ਮਿਲਣਗੀਆਂ ਤੁਹਾਨੂੰ 100 ਰੁਪਏ ਕਿਲੋ ਤੋਲ ਕੇ ਪੀਸ।
ਠੀਕ ਹੈ ਜੀ।
ਚਾਹੇ ਕੱਲਾ ਚੁੱਲ੍ਹਾ ਲੈ ਲਓ, ਚਾਹੇ ਕੰਪਲੀਟ ਲੈ ਲਓ, ਕੋਈ ਐਸੀ ਗੱਲ ਨਹੀਂ ਹੈ।
ਆਹ ਦੇਖੋ ਜੀ,
ਇਹ ਟੋਪ ਲਿੰਕ ਦੇ ਚੂੜੀਆਂ ਹੁੰਦੀਆਂ ਜੀ।
ਆ ਇਸ ਤਰ੍ਹਾਂ ਵੀ ਮਿਲ ਜੂ ਸਿੰਗਲ ਪੀਸ?
ਹਾਂ ਹਾਂ, ਸਾਰਾ ਕੁਝ ਸਿੰਗਲ ਮਿਲ ਜਾਂਦਾ ਹੈ।
ਅੱਛਾ, ਲਓ ਜੀ, ਕਿੰਨੇ ਦਾ ਪੀਸ ਪੈਂਦਾ ਜੀ ਇਹ?
ਇਹ 100, 150 ਦਾ, 200 ਦਾ। ਇਹ ਚੂੜੀਆਂ ਖਰਾਬ ਹੁੰਦੀਆਂ, ਉਹ ਤਿਆਰ ਹੋ ਜਾਂਦੇ ਪੀਸ ਦੁਬਾਰਾ।
ਅੱਛਾ ਅੱਛਾ।
ਜਿਹੜਾ ਚੂੜੀਆਂ ਖਰਾਬ ਸਲਿੱਪ ਹੋ ਜਾਂਦੀ ਨਾ, ਇਹ ਉਹ ਚੀਜ਼ ਹੈਗੀ ਹੈ, ਤਿਆਰ ਹੋ ਜਾਂਦੀ।
150-200 ਰੁਪਏ ਦੇ ਵਿੱਚ ਤੁਹਾਨੂੰ ਮਿਲ
ਆਪਣੇ ਕੋਲ ਨਵੇਂ ਜੈਕ ਆਏ ਪਏ, ਜਿਪਸੀਆਂ ਨੂੰ ਆਉਂਦੇ ਮਿਲਟਰੀ ਦੀਆਂ।
ਲਓ ਜੀ।
ਮਿਲਟਰੀ ਗੱਡੀਆਂ ਨੂੰ, ਮਿਲਟਰੀ ਜਿਪਸੀਆਂ ਨੂੰ ਆਉਂਦੇ ਆ। 1000-1000 ਰੁਪਏ ਦਾ ਜੈਕ ਹੈ, ਜਿਵੇਂ ਮਰਜ਼ੀ ਵਿਕੂ, ਨਵੇਂ ਕੋਰੇ ਪੀਸ ਹੋਣਗੇ।
ਅੱਛਾ, ਇਹਦੇ ਨਾਲ ਹੈਗਾ ਉਹ ਕਰਨ ਵਾਲਾ ਮਿਲੂਗਾ?
ਉਹ ਐਕਸਟਰਾ ਗੁੱਟੀਆਂ ਹੁੰਦਾ, ਪਾਨਾ ਹੁੰਦਾ, ਉਸੇ ਦਾ ਚੱਲਦਾ ਜੀ।
ਅੱਛਾ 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 ਜੀ।
ਐ ਮਾਰਿਓ, ਪੰਪ ਮਾਰਿਓ।
ਅੱਛਾ, ਤੁਹਾਡੇ ਕੋਲ ਮਿਲ ਜੂਗਾ ਜੇ ਐਕਸਟਰਾ ਕਿਸੇ ਨੇ ਲੈਣਾ ਹੋਵੇ?
ਹਾਂ ਹਾਂ, ਮਿਲ ਜਾਂਦਾ, ਮਿਲ ਜਾਂਦਾ।
ਲਓ ਜੀ, ਆਹ 1000 ਰੁਪਏ ਦਾ ਜੈਕ ਹੈ ਜੀ ਆਹ ਵਾਲਾ।
1000 ਰੁਪਏ ਜੈਕ ਦਾ।
ਕਰਿਓ ਉਰਾਂ, ਦਿਖਾਇਓ ਇੱਕ ਵਾਰੀ ਮਾੜਾ ਜਿਹਾ ਦੁਬਾਰੇ।
ਲਓ ਜੀ।
ਆਪਾਂ ਨੇੜਿਓਂ ਦਿਖਾ ਦਈਏ। ਲਓ ਬਾਈ ਜੀ, ਆਹ ਹੈ ਜੀ ਜੈਕ ਉਹ ਜਿਹੜਾ 1000 ਰੁਪਏ ਤੁਹਾਨੂੰ ਮਿਲਣ ਜਾ ਰਿਹਾ। ਤੋਲ ਕੇ ਵੀ ਜੇ ਵੇਖੀਏ ਘੱਟੋ ਘੱਟ 5-6 ਕਿਲੋ ਦਾ ਹੈਗਾ।
ਹਾਂ, 7
ਪੂਰਾ ਠੋਸ ਬਣਿਆ ਹੋਇਆ ਜੀ। ਤੇ ਆਹ ਦੇਖੋ, ਇਹ ਥੱਲੋਂ ਪੂਰਾ, ਆਹ ਦੇਖੋ।
ਪੂਰੇ ਘੁੰਮਣ ਵਾਲਾ ਜੈਕ ਹੈ, ਜਿਵੇਂ ਮਰਜ਼ੀ ਘੁਮਾਈ ਜਾਓ।
ਲਓ ਜੀ।
ਆਪਣੇ ਕੋਲ ਘਾਣਾ ਹੈ ਜੀ, ਆਹ ਲਓ।
ਅੱਛਾ ਜੀ, ਇਹ ਘਣ ਵੀ ਦਿਖਾ ਦਿਓ ਜੀ।
ਇਹ ਘਾਣਾ ਹੈ ਜੀ ਆਪਣੇ ਕੋਲ ਵਧੀਆ। ਜਿੰਨੇ ਮਰਜ਼ੀ ਹੈਵੀ ਲੈ ਲਓ।
ਅੱਛਾ।
6 ਕਿਲੋ, 7 ਕਿਲੋ, 8 ਕਿਲੋ, 10 ਕਿਲੋ ਤੱਕ ਹੈਗਾ ਹੈ। ਐਕਸਪੋਰਟ ਦਾ ਮਾਲ ਹੈ, ਜੀਵੀ ਕੰਪਨੀ ਦਾ ਮਾਲ ਹੈ ਜੀ, ਦੇਖੋ ਮੋਰ ਦਿਖਾਓ। ਜੀਵੀ ਕੰਪਨੀ ਦਾ ਮਾਲ ਹੈ ਜੀ ਇਹ। ਪੂਰੇ ਦਸਤੇ ਪੇ ਪਵਾਏ ਹੈ।
ਅੱਛਾ ਜੀ।
ਕੋਈ 150 ਕਿਲੋ ਨਹੀਂ, 200 ਕਿਲੋ। ਬਾਜ਼ਾਰ 150, 200 ਦੀ ਆਵਾਜ਼ਾਂ ਮਾਰੀ ਜਾਂਦੇ ਆ, ਦੇਈ ਜਾਂਦੇ ਆ। ਆਪਣੇ ਕੋਲ 120 ਰੁਪਏ ਕਿਲੋ ਮਿਲੇਗਾ ਤੁਹਾਨੂੰ।
ਠੀਕ ਹੈ ਜੀ।
1 ਕਿਲੋ ਲੈ ਕੇ 10 ਕਿਲੋ ਤੱਕ।
120 ਰੁਪਏ ਕਿਲੋ ਮਿਲ ਜਾਣਾ ਜੀ ਤੁਹਾਨੂੰ ਇੱਥੋਂ।
1 ਕਿਲੋ ਲੈ ਕੇ 10 ਕਿਲੋ ਤੱਕ, ਜਿਵੇਂ ਮਰਜ਼ੀ ਕੁਆਂਟੀਟੀ ਲਓ, ਦਬ
ਇੱਕ ਵੈਸੇ ਕਿੰਨੇ ਕਿਲੋ ਤੱਕ ਹੁੰਦਾ ਜੀ ਇਹ ਅੰਦਾਜ਼ਾ?
1 ਕਿਲੋ ਲੈ ਕੇ 10 ਕਿਲੋ ਤੱਕ।
ਨਹੀਂ ਨਹੀਂ, ਇਹ ਹੁਣ ਇਹਦਾ ਕਿੰਨਾ weight ਹੋਊਗਾ?
ਇਹ ਹੈਗਾ 5-6, 5.5 ਕਿਲੋ ਦਾ।
5-6 ਕਿਲੋ, ਮਤਲਬ 5-600 ਦਾ ਪੈ ਜਾਊਗਾ ਇਹ ਆਪਾਂ ਨੂੰ।
ਹਾਂਜੀ।
ਠੀਕ ਹੈ ਜੀ।
ਇੱਕ ਆਪਣੇ ਕੋਲ ਬੋਡੀ ਜੈਕ ਆਉਂਦੇ ਆ ਜੀ, ਇਹ ਦੇਖੋ।
ਅੱਛਾ ਜੀ।
ਇਹ ਮਿਸਤਰੀ ਭਰਾ ਵਰਤਦੇ ਹੈਗੇ ਆ।
ਅੱਛਾ ਜੀ।
ਇਹ ਟਰੱਕਾਂ ਨੀਚੇ, ਗੱਡੀਆਂ ਨੀਚੇ ਲੱਗਦੇ ਹੈਗੇ ਆ।
ਅੱਛਾ ਜੀ।
ਇਹ ਵੀ ਤੁਹਾਨੂੰ 2500, 3000 ਦੀ ਰੇਂਜ 'ਚ ਵਧੀਆ ਜੈਕ ਮਿਲ ਜਾਏਗਾ ਜੀ।
ਠੀਕ ਹੈ ਜੀ।
ਇਹ ਜੈਕ ਰਾਡਾਂ ਹੁੰਦੀਆਂ ਆਪਣੇ ਕੋਲ।
ਇਹ ਉੱਪਰ ਕਰਨ ਵਾਲੀਆਂ ਜੀ, ਉਹ ਘੁਮਾਉਣ ਵਾਲੀਆਂ?
ਚੱਕਾ ਖੋਲ੍ਹਣ ਵਾਸਤੇ, ਜੈਕ ਨੂੰ ਚਲਾਉਣ ਵਾਸਤੇ ਰਾਡਾਂ ਚੱਲਦੀਆਂ ਹੈਗੀਆਂ।
ਲਓ ਜੀ, ਆਹ ਦੇਖੋ।
ਇਹ 100 ਰੁਪਏ ਕਿਲੋ ਮਿਲਣਗੀਆਂ ਤੁਹਾਨੂੰ।
100 ਰੁਪਏ ਕਿਲੋ।
ਸਾਰੇ ਸਾਈਜ਼।
3 ਕਿਲੋ ਦੀ ਰਾਡ ਆ, 300 ਦੀ ਪਊ।
3 ਕਿਲੋ ਦੀ ਪੈਗੀ, 3 ਫੁੱਟ ਦੀ ਲਓ, 4 ਫੁੱਟ ਦੀ ਲਓ, 5 ਫੁੱਟ ਦੀ ਲਓ, 7 ਫੁੱਟ ਦੀ।
ਸਾਰੇ ਸਾਈਜ਼ ਆ ਦੇਖੋ ਜੀ, ਨੇੜੇ ਲੈ ਕੇ ਦਿਖਾਓ, ਅਵੇਲੇਬਲ ਨੇ, ਆਹ ਦੇਖੋ।
ਸਾਰੇ
ਆਹ ਰਾਡਾਂ ਜਿਹੜੀਆਂ ਜੈਕ ਵਾਲੀ ਰਾਡ ਹੁੰਦੀ ਹੈ, ਸਾਰੇ ਸਾਈਜ਼ ਵਿੱਚ ਅਵੇਲੇਬਲ ਨੇ ਇਹਦੇ ਚ। ਤੇ ਤੁਸੀਂ ਤੋਲ ਕੇ 100 ਰੁਪਏ ਕਿਲੋ ਲੈ। ਆਹ ਚਾਬੀਆਂ ਬਿਲਕੁਲ ਜੇ ਸਸਤੀਆਂ, ਇਹ ਕੀ ਰੇਟ ਪੈਣੀਆਂ ਜੀ?
180 ਰੁਪਏ ਕਿਲੋ, ਵੀਨਸ ਦਾ ਮਾਲ।
ਇਹ ਵੀ 180, ਅੱਛਾ, ਇਹ ਵੀਨਸ ਦੀਆਂ ਨੇ।
ਦਾ ਮਾਲ ਹੈ। ਮਾਲ ਦੇਖੋ, ਨਾਮ ਕੱਟਿਆ ਹੋਇਆ ਉੱਪਰ। ਇਹ ਵੀਨਸ ਦਾ ਨਾਮ ਕੱਟਿਆ ਹੋਇਆ, ਕੰਪਨੀ ਦਾ ਮਾਰਕਾ ਲੱਗਿਆ, ਸ਼ੇਰ ਦਾ ਮਾਰਕਾ ਹੁੰਦਾ ਜੀ ਇਹਦੇ ਚ।
ਬਿਲਕੁਲ ਜੀ।
ਓਰੀਜਨਲ ਮਾਲ ਹੈ ਸਾਰਾ। ਉਹ ਕੋਈ ਮਾਲ ਨਹੀਂ ਹੈ। ਸਾਰਾ 180 ਰੁਪਏ ਕਿਲੋ ਮਿਲੇਗਾ ਤੁਹਾਨੂੰ।
ਜੀ।
ਛੋਟੇ ਤੋਂ ਛੋਟੇ, ਵੱਡੇ ਵੱਡੇ ਸਾਰੇ ਨੰਬਰ ਮਿਲਣਗੇ ਆਪਣੇ ਕੋਲ।
ਅੱਛਾ ਜੀ, ਬਾਕੀ ਆ ਗੁੱਲੇ ਕੁੰਡੇ ਸਾਰੇ ਇਹ ਵੀ ਦਿਖਾਓ ਜੀ।
ਇਹ ਸਭ।
ਆ ਜਿਵੇਂ ਉਹ ਪਈਆਂ ਨੇ ਪਿੰਨਾਂ, ਦਿਖਾਓ ਜੀ ਪਿੰਨਾਂ।
ਇਹ ਪਿੰਨਾਂ ਜੀ ਜ਼ਿਮੀਂਦਾਰੀ।
ਤੋਲ ਕੇ?
ਤੋਲ ਕੇ, ਤੋਲ ਕੇ। ਇਹ ਸਭ।
ਕੀ ਰੇਟ ਪੈਣਗੀਆਂ ਜੀ ਇਹ?
120 ਰੁਪਏ ਕਿਲੋ ਜੀ।
ਲਓ ਜੀ।
120 ਰੁਪਏ ਕਿਲੋ ਤੋਲ ਕੇ ਮਿਲਣਗੀਆਂ, ਚਾਹੇ ਤੇ ਪਿੰਨਾਂ ਲੈ ਲਓ, ਚਾਹੇ ਗੁੱਲੇ ਲੈ ਲਓ, ਚਾਹੇ ਜਿਹੜਾ ਮਰਜ਼ੀ ਸਾਈਜ਼ ਲਓ, ਹਰ ਤਰ੍ਹਾਂ ਦੀ ਸਾਈਜ਼ ਮਿਲੇਗਾ ਫਿਟਿੰਗ।
ਅੱਛਾ ਜੀ।
ਇੱਕ ਜਿਵੇਂ ਦਾ ਭਰਾ ਜਿਹਨੂੰ ਨਹੀਂ ਚਾਹੀਦੇ, ਉਹ ਵੀ ਕਿਲੋ 2 ਕਿਲੋ ਲੈ ਕੇ ਰੱਖਦਾ ਘਰ 'ਚ।
ਅੱਛਾ, ਆਹ ਗੁੱਲੇ ਦਿਖਾਓ ਜੀ।
ਲੋਕਾਂ 10 ਰੁਪਏ ਪਿੰਨ ਮਿਲਦੀ ਹੈ ਇਹ ਲੈਣ ਜਾਓ ਤਾਂ।
ਹਾਂ ਜੀ।
ਇਹ ਤੁਹਾਨੂੰ 4-5 ਰੁਪਏ ਪਿੰਨ ਪੈਣੀ ਹੈ ਸਾਰੀ।
ਹਾਂ, ਇਹ ਇੰਨੇ ਦੀ ਪੈਣੀ। ਕੀ ਰੇਟ ਕਿਹਾ ਤੁਸੀਂ ਇਹਦਾ?
120 ਰੁਪਏ ਕਿਲੋ ਜੀ।
ਅੱਛਾ, ਆਹ ਦਿਖਾਓ ਜੀ, ਆਹ ਵਾਲੇ ਗੁੱਲੇ।
ਇਹ ਗੁੱਲੇ ਪਏ ਜੀ ਆਪਣੇ ਕੋਲ।
ਛੋਟੇ ਛੋਟਾ ਸਾਈਜ਼ ਹੈ।
ਸਾਰੇ ਸਾਈਜ਼ ਅਵੇਲੇਬਲ ਨੇ?
ਸਾਰੇ ਸਾਈਜ਼ ਮਿਲਣਗੇ।
ਲਓ ਜੀ।
ਹਰ ਤਰ੍ਹਾਂ ਸਾਈਜ਼ ਮਿਲੇਗਾ।
ਕਰੋ ਚੈੱਕ।
ਜਿਹੜਾ ਮਰਜ਼ੀ ਸਾਈਜ਼ ਲਓ, 120 ਰੁਪਏ ਕਿਲੋ ਮਿਲੇਗਾ ਤੋਲ ਕੇ ਤੁਹਾਨੂੰ।
ਅੱਛਾ ਜੀ।
ਸਾਰੇ ਸਾਈਜ਼ ਮਿਲਣਗੇ।
ਲਓ ਜੀ, 120 ਰੁਪਏ ਕਿਲੋ ਤੁਹਾਨੂੰ
ਮਿਲਣਗੇ, ਮਿਲਣਗੇ ਆਪਣੀ ਦੁਕਾਨ ਤੇ, ਸਿਰਫ ਗਿਆਨੀ ਹਾਰਡਵੇਅਰ ਸਟੋਰ ਤੇ।
ਆ ਜਾਓ, ਆ ਜੀ, ਇਹਨੂੰ ਅਸੀਂ ਕਰ ਲਈਏ, ਰੱਖ ਲਈਏ ਪੈਰ ਤੇ ਬਾਈ।
ਰੱਖੋ, ਰੱਖੋ ਜੀ।
ਅੱਛਾ ਜੀ, ਆਹ ਕੁੰਡੀਆਂ
ਇਹ ਕੁੰਡੀਆਂ ਟੋਚਨਾਂ ਦੇ ਕੰਮ ਆਉਂਦੀਆਂ ਜੀ, ਸੁਹਾਗੇ ਦੇ ਕੰਮ ਆਉਂਦੀਆਂ।
ਲਓ ਜੀ।
ਕਰੇਨਾਂ ਵਾਲੇ, ਹੈਡਰੇ ਵਾਲੇ ਆਉਂਦੇ, ਉਹ ਲੈ ਜਾਂਦੇ ਜੀ ਸਾਡੇ ਕੋਲੋਂ ਜੀ।
ਅੱਛਾ ਜੀ।
ਸਾਰੇ ਸਾਈਜ਼ ਮਿਲ ਜਾਣਗੇ ਇਹਨੂੰ।
ਅੱਛਾ, ਇਹਦਾ ਕੀ ਪ੍ਰਾਈਸ ਰਹਿੰਦਾ ਜੀ?
ਸਿਸਟਮ ਹੁੰਦੇ ਜੀ। ਇਹ ਕੋਈ 150 ਦਾ, ਇੱਕ 200 ਰੁਪਏ ਪੀਸ ਹੈ, ਐਵੇਂ ਰੇਟ ਹੁੰਦਾ ਇਹਨਾਂ ਦੇ।
150-200 ਦੇ ਵਿੱਚ ਇਹਦਾ ਪ੍ਰਾਈਸ ਹੈ ਜੀ। ਆਹ
ਇਹ ਦੇਖੋ, ਸਾਰੇ ਸਾਈਜ਼ ਮਿਲ ਜਾਣਗੇ।
ਹਾਈਡਰੇ ਦੇ ਵੀ ਕੰਮ ਆਉਂਦੇ ਨੇ, ਹਨਾ ਜੀ?
ਹਰ ਤਰ੍ਹਾਂ ਸੁਹਾਗੇ
ਚੀਜ਼ਾਂ ਚੱਕਣ ਵਾਸਤੇ। ਆਹ ਦੇਖੋ, 100-150 ਦੇ ਵਿੱਚ ਤੁਹਾਨੂੰ ਮਿਲ ਜੂਗੀ ਜੀ।
ਹਾਂਜੀ, ਹਾਂਜੀ।
ਕਿਆ ਬਾਤ ਹੈ, ਸਮਾਨ ਤਾਂ ਬਹੁਤ ਵਧੀਆ।
ਇੱਕ ਆਪਣੇ ਕੋਲ ਪੁਲਰ ਆਉਂਦੇ ਵੀ ਜੀ, ਆਹ ਦੇਖੋ ਜੀ ਕੁਛ।
ਆ ਜਾਓ, ਆ ਜਾਓ।
ਇੱਕ ਪੁਲਰ ਆਉਂਦੇ ਛੋਟੇ, ਛੋਟਾ ਸਾਈਜ਼ ਦੇਖੋ ਜੀ।
ਆਹ ਦੇਖੋ ਜੀ, ਇਹ ਕੰਬਾਈਨ ਦੇ ਕੰਮ
ਸਾਈਜ਼ ਤੋਂ ਲੈ ਕੇ ਵੀਰ ਜੀ, ਇਸ ਸਾਈਜ਼ ਤੱਕ ਆਉਂਦੇ ਆਪਣੇ ਕੋਲ। ਇਹਦੇ ਵਿਚਕਾਰ ਚਾਰ ਪੰਜ ਸਾਈਜ਼ ਹੋਰ ਹੈਗੇ ਆਪਣੇ ਕੋਲ।
ਸਮਾਨ ਚੈੱਕ ਕਰੀ।
ਸਾਰੇ ਮਿਲਣਗੇ। ਇਹ 3 ਲੈਗ ਹੈ, ਇਹਦੇ 2 ਲੈਗ ਵੀ ਆਉਂਦੇ ਜੀ। ਦੋ ਸਾਈਜ਼ ਵੀ ਆਉਂਦੇ ਆ, ਦੇਖੋ, ਇਹ 2 ਲੈਗ ਵੀ ਆਉਂਦੇ ਆਪਣੇ ਕੋਲ। ਇਹ 2 ਲੈਗ ਵੀ ਆਉਂਦਾ ਆਪਣੇ ਕੋਲ।
ਦੋ ਲੱਤਾਂ ਵਾਲਾ।
ਦੋ ਲੱਤਾਂ ਵਾਲਾ ਵੀ ਆਉਂਦਾ, 3 ਲੈਗ, ਸਭ ਆਉਂਦੇ ਆ। ਛੋਟੇ ਤੋਂ ਛੋਟਾ, ਵੱਡੇ ਵੱਡਾ, ਸਾਰੇ ਸਾਈਜ਼ ਮਿਲਣਗੇ ਤੁਹਾਨੂੰ।
ਠੀਕ ਹੈ ਜੀ।
ਆਹ ਦੇਖੋ।
ਸਮਾਨ ਦੇਖੋ ਤੁਸੀਂ, ਆਹ ਦੇਖੋ, ਆਹ ਦੇਖੋ ਤੁਸੀਂ, ਆਹ ਨਵੀਆਂ ਚਾਬੀਆਂ ਪਈਆਂ।
ਇਹ ਨਵੀਆਂ ਚਾਬੀਆਂ ਆਉਂਦੀਆਂ ਜੀ।
ਬੱਠਲ ਭਰ ਭਰ ਕੇ ਰੱਖੇ ਨੇ। ਆਹ ਦੇਖੋ, ਆਹ ਦੇਖੋ ਕਿੰਨੇ ਨੇ ਇਹ ਸਾਰੇ ਟੌਪ ਕਲਾਸ।
ਇਹ ਕੱਟਰ ਚਾਬੀਆਂ ਆਉਂਦੀਆਂ, ਸਪੈਸ਼ਲ ਚਾਬੀਆਂ ਆਉਂਦੀਆਂ।
ਲਓ ਜੀ।
ਇਹ ਆਪਣੇ ਕੋਲ ਜੈਕ ਆਉਂਦੇ ਜੀ ਬਾਹਰ ਦੇ।
ਅੱਛਾ ਜੀ।
ਇਹ ਕਾਰਾਂ ਚ ਲੱਗਦੇ ਜੀ ਆਪਣੀ, ਮਾਰੂਤੀ ਕਾਰ ਲਾ ਲਓ, ਜਿਪਸੀਆਂ ਲਾ ਲਓ, ਜੀਪਾਂ ਲਾ ਲਓ।
ਅੱਛਾ।
ਇਹ 3 ਟਨ ਦਾ, 5 ਟਨ ਦਾ, 8 ਟਨ ਦਾ, 10 ਟਨ ਦਾ, ਸਾਰੇ ਸਾਈਜ਼ ਆਉਂਦੇ।
ਇਹ 3 ਟਨ ਦਾ ਜੀ?
ਇਹ 3 ਟਨ ਦਾ ਮਿਲੇਗਾ ਤੁਹਾਨੂੰ 550 ਰੁਪਏ ਦਾ ਜੀ।
ਅੱਛਾ ਜੀ, ਇਹ ਤਾਂ ਬਿਲਕੁਲ ਠੀਕ ਆ ਨਾ।
ਬਿਲਕੁਲ ਨਵਾਂ ਪੀਸ ਹੈ, ਬਹੁਤ ਬੈਸਟ ਆਈਟਮ ਹੈ।
ਅੱਛਾ, ਅੱਛਾ ਜੀ।
ਕੋਈ ਵਿਆਹ ਸ਼ਾਦੀ ਜਾ ਰਿਹਾ, ਸੂਟ ਬੂਟ ਪਾਇਆ ਹੁੰਦਾ, ਨੀਚੇ ਗੋਡੇ ਪਾਏ ਬੈਠਣ ਦੀ ਲੋੜ ਨਹੀਂ ਹੈ। ਬਾਹਰ ਵੀ ਆ ਕੇ ਜੈਕ ਲਾ ਜਾਂਦਾ ਆਰਾਮ ਨਾਲ।
ਕਿੰਨੇ ਦਾ ਕਿਹਾ ਤੁਸੀਂ?
550 ਦਾ 3 ਟਨ ਦਾ।
550 ਦਾ 3 ਟਨ ਦਾ, ਬੜਾ ਵਧੀਆ ਜੀ।
5 ਟਨ ਦਾ 650 ਰੁਪਏ ਦਾ ਹੈ।
ਹਾਂ ਹਾਂ।
10 ਟਨ ਦਾ ਵੀ 1000, 1100 ਦਾ ਇਸੀ ਅਲੱਗ ਅਲੱਗ।
ਮੈਨੂੰ ਲੱਗਦਾ ਗੱਡੀਆਂ 'ਚ ਤੇ ਸਾਰੀਆਂ 'ਚ ਹੀ ਕੰਮ ਕਰ ਜਾਂਦਾ ਹੋਊਗਾ।
ਸਭ ਗੱਡੀਆਂ, ਸਭ ਗੱਡੀਆਂ, ਜਿਹੜੀ ਮਰਜ਼ੀ ਗੱਡੀ 'ਚ ਲਗਾਓ, ਹਰ ਤਰ੍ਹਾਂ ਗੱਡੀ ਕੰਮ।
ਕਿਉਂਕਿ 3 ਟਨ ਬਹੁਤ ਹੁੰਦਾ ਜੀ।
ਬਹੁਤ ਟਨ।
3000 ਕਿਲੋ ਬਹੁਤ ਹੁੰਦਾ ਹੈ।
ਆਪਣੇ ਕੋਲ ਵੀਲ ਪਾਨੇ ਪਏ ਜੀ, ਬੈਲਟਾਂ ਪਈਆਂ ਪਈਆਂ ਹੋਰ।
ਹਾਂ, ਇਹ ਬੈਲਟਾਂ ਆ ਗਈਆਂ ਉਹਦੇ ਵਾਸਤੇ, ਟੋਚਨ ਵਗੈਰਾ ਵਾਸਤੇ, ਹਨਾ ਜੀ?
ਟੋਚਨ ਵਾਸਤੇ ਹੁੰਦੀਆਂ। ਕੰਬਾਈਨਾਂ ਵਾਸਤੇ ਚੱਲਦੀਆਂ, ਟਰੈਕਟਰ ਟਰਾਲੀ ਵਾਸਤੇ ਚੱਲਦੀਆਂ, ਹਰ ਤਰ੍ਹਾਂ ਸਾਈਜ਼ ਹੈਗਾ।
ਵੀ ਸਮਾਨ ਨਾ ਡਿੱਗੇ ਪੰਡਾਂ ਪੁੰਡਾਂ ਜਿਵੇਂ ਜ਼ਿਆਦੀਆਂ ਆਪਾਂ ਕੁਝ
ਜਿੱਥੇ ਮਰਜ਼ੀ ਲਾਓ, ਜਿੱਥੇ ਮਰਜ਼ੀ ਲਾਓ ਜੀ।
ਬਿਲਕੁਲ ਜੀ।
ਇੱਕ ਆਪਣੇ ਕੋਲ ਇਹ ਬੈਟਰੀ ਵਾਲੀ ਗੰਨਾਂ ਆਈਆਂ ਜੀ।
ਅੱਛਾ ਜੀ, ਇਹ ਦਿਖਾਓ। ਲਓ ਜੀ, ਆਹ ਨੇੜੇ ਆ ਜਾ ਬਈ, ਆਹ ਦਿਖਾ ਕਰਾਂ। ਲਓ ਜੀ, ਇਹ ਕਿਹੜੀ ਕੰਪਨੀ ਦੀ ਹੈ ਬਾਈ ਜੀ?
ਰੈੱਡ ਹਾਊਸ ਦੀ ਹੈ ਜੀ ਇਹ।
ਅੱਛਾ ਜੀ।
ਇਹਦੇ ਚ ਇੰਕੋ ਕੰਪਨੀ ਦੀ ਵੀ ਆਉਂਦੀ ਹੈ, ਰੈੱਡ ਹਾਊਸ ਦੀ ਵੀ ਆਉਂਦੀ ਹੈ। 21 ਵਾਟ ਦੀ ਬੈਟਰੀ ਹੈ।
ਚਾਰਜ ਹੁੰਦੀ ਹੈ ਜੀ ਇਹ?
ਹੈਵੀ ਡਿਊਟੀ ਬੈਟਰੀ ਹੈ। ਇੱਕ ਬੈਟਰੀ 2-2.5 ਘੰਟੇ ਆਰਾਮ ਨਾਲ ਚੱਲ ਜਾਂਦੀ ਹੈ। ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਇੱਕ ਚਾਰਜਰ ਤੇ ਲਗਾਓ, ਇੱਕ ਕੰਮ ਤੇ ਲਗਾਓ, ਜਿਵੇਂ ਮਰਜ਼ੀ ਵਰਤੀ ਜਾਓ।
ਚਲਾ ਕੇ ਦਿਖਾਓ, ਆਹ ਦੇਖੋ ਜੀ।
ਗੋਟੀਆਂ ਲਗਾਓ ਅੱਗੇ, ਜੇ ਮਰਜ਼ੀ ਕੰਮ ਲਈ ਜਾਓ। ਗੋਟੀਆਂ ਲਗਾਓ, ਬਰਮੇ ਲਗਾਓ।
ਆਹ ਦੇਖੋ ਜੀ, ਆਹ ਦੇਖੋ ਨੇੜੇ।
ਐਕਸੈਸਰੀ ਨਾਲ ਹੈ ਸਾਰੀ।
ਲਓ ਜੀ, ਆਹ ਦੇਖੋ।
ਸਾਰੀ ਐਕਸੈਸਰੀ ਦੇ ਨਾਲ ਹੈ ਜੀ।
ਇਹ ਨਾਲ ਅੱਛਾ ਜੀ।
ਇਹ ਬਰਮੇ ਨਾਲ ਹੈ ਜੀ। ਇਹ ਪੇਚਕਸ ਹੈ ਜੀ, ਇਹ ਹਲਕੀਆਂ ਨਾਲ ਹੈਗੀਆਂ। ਇਹ ਐਡਜਸਟੇਬਲ ਹੈਗੀ, ਜਿੱਧਰ ਮਰਜ਼ੀ ਇਹਦਾ ਮੂੰਹ ਘੁਮਾਓ ਜੀ।
ਆਹ ਲਓ ਜੀ।
ਜੋ ਟੇਢੀ ਮੇਢੀ ਜਗ੍ਹਾ, ਕਿਤੇ ਪੈਣ ਦੀ ਜਗ੍ਹਾ ਨਹੀਂ ਹੁੰਦੀ, ਜਿੱਥੇ ਕੰਮ ਨਹੀਂ ਕਰਦਾ ਹਥਿਆਰ, ਉੱਥੇ ਇਹ ਕੰਮ ਚੀਜ਼ਾਂ ਕਰਦੀਆਂ ਹੈਗੀਆਂ।
ਬਿਲਕੁਲ ਜੀ।
ਬਹੁਤ ਬੈਸਟ ਇਹ ਤੁਹਾਨੂੰ 4000 ਰੁਪਏ ਸਿਰਫ।
ਟੈਕਨੀਕ ਨਾਲ ਬਣਾਈ ਹੈ ਜੀ। ਅੱਛਾ ਜੀ।
ਰੈੱਡ ਹਾਊਸ ਕੰਪਨੀ ਦੀ ਹੈ, ਓਰੀਜਨਲ ਪੀਸ ਹੈ ਜੀ ਇਹ।
ਓਕੇ।
ਟੈਨਸ਼ਨ ਫ੍ਰੀ ਹੋ ਕੇ ਚਲਾਓ।
ਲਓ ਜੀ, ਸਮਾਨ ਤਾਂ ਇੱਕ ਤੋਂ ਇੱਕ ਹੈ, ਬਸ ਤੁਸੀਂ ਦੇਖੀ ਚੱਲੋ ਤੇ ਬਾਈ ਜੀ ਦਿਖਾਈ ਜਾਂਦੇ ਨੇ।
ਇੱਕ ਮਸ਼ੀਨ ਆਈ ਹੈ ਜੀ ਆਪਣੇ ਕੋਲ ਹੋਰ, ਦੇਖੋ ਜੀ।
ਜੀ ਜੀ।
ਇਹਦੀ ਬਹੁਤ ਜ਼ਿਆਦਾ ਸੇਲ ਹੋ ਰਹੀ ਹੈ ਆਪਣੇ ਕੋਲ। ਆ ਦਿਖਾਓ ਤੁਹਾਨੂੰ ਮੈਂ।
ਆਓ ਜੀ ਆਓ। ਲਓ ਜੀ, ਆਹ ਚੈੱਕ ਕਰੋ।
ਟਰੱਕਾਂ ਵਾਲੇ ਡਰਾਈਵਰਾਂ ਵਾਸਤੇ ਵਰਦਾਨ ਚੀਜ਼ ਆਈ ਹੈ, ਬਹੁਤ ਵਧੀਆ ਆਈਟਮ ਹੈ।
ਅੱਛਾ ਜੀ।
ਟਰੈਕਟਰ ਟਰਾਲੀ ਟਰੱਕਾਂ ਵਾਸਤੇ ਜਿਵੇਂ ਮਰਜ਼ੀ ਕੰਮ ਲਈ ਜਾਓ।
ਆਹ ਵੀ ਹੈਗੀ ਇਹਨਾਂ ਕੋਲ, ਬਾਈ ਜੀ ਕੋਲ।
ਆਇਲ can ਹੈ ਜੀ ਇਹ।
ਇਹ ਕਿੰਨੇ ਦੀ ਪੈਂਦੀ ਹੈ?
ਇਹ 70 ਰੁਪਏ ਪੀਸ ਹੈ ਜੀ।
ਇਹ 70 ਰੁਪਏ ਦਾ ਪੀਸ ਪਊਗਾ।
ਆਹ ਮਸ਼ੀਨ ਹੈ ਦੇਖੋ ਜੀ, ਟਰੱਕਾਂ ਵਾਸਤੇ ਬਹੁਤ ਵਧੀਆ ਚੀਜ਼ ਹੈ। ਟਰੱਕ ਦੇ ਕੋਲ ਕੋਈ ਚੱਕਾ ਕਰਨੀ ਕਰਨ ਦੀ ਲੋੜ ਨਹੀਂ, ਜੋਰ ਲਾਉਣ ਦੀ ਲੋੜ ਨਹੀਂ, ਪਾਇਪ ਵੀਲ ਪੜਾ ਪਾਇਆ ਦੀ ਲੋੜ ਨਹੀਂ, ਕੋਈ ਰਾਡ ਦੀ ਲਾਉਣ ਦੀ ਲੋੜ ਨਹੀਂ, ਕੁਛ ਕਰਨ ਦੀ ਲੋੜ ਨਹੀਂ। ਇਹ ਆਪਣਾ ਗੋਟੀ ਲਓ, ਗੋਟੀ ਵਿੱਚ ਪਾਓ ਤੇ ਹੈਂਡਲ ਨਾਲ ਘੁਮਾਓ ਬਸ।
ਅੱਛਾ ਜੀ।
ਜੇ ਮਰਜ਼ੀ ਹੈਂਡਲ ਨਾਲ ਘੁਮਾਈ, ਹੈਂਡਲ ਘੁਮਾਈ ਜਾਓ।
ਅੱਛਾ।
ਇਹ ਸਿਰਫ ਆਰਾਮ ਨਾਲ ਖੋਲਣਾ, ਕੁਛ ਨਹੀਂ ਕਰਨਾ।
ਇਹ ਕਾਹਦੇ ਕੰਮ ਆਊਗੀ?
ਇਹ ਸਿਰਫ ਚੱਕਾ ਖੋਲ੍ਹਣ ਵਾਸਤੇ ਜੀ।
ਅੱਛਾ, ਚੱਕਾ ਖੋਲ੍ਹਣ ਵਾਸਤੇ ਆ ਜੀ ਇਹ ਯੰਤਰ ਜਿਹੜਾ ਬਣਾਇਆ, ਇਹ ਮਸ਼ੀਨ ਜਿਹੜੀ ਹੈ।
ਨਟ ਢਿੱਲਾ ਕਰਤਾ।
ਟਰੱਕਾਂ ਟਰੁੱਕਾਂ ਦੇ। ਇਹ ਟਰੱਕ 'ਚ ਇਕੱਲੇ 'ਚ ਕੰਮ ਆਉਂਦੀ ਕਿ ਬੱਸਾਂ ਦੇ ਵੀ ਆ?
ਜਿੰਨੇ ਮਰਜ਼ੀ ਜਾਮ ਨਟ ਹੋਵੇ, ਬੱਸਾਂ ਦੇ, ਟਰੱਕਾਂ ਦੇ, ਟਰਾਲੀਆਂ ਦੇ, ਜੋ ਮਰਜ਼ੀ ਨਟ ਖੋਲ੍ਹੋ ਦਾ।
ਨਾਲ ਆ ਵੀ ਇੱਕ ਰੌਡ ਹੈ ਜੀ।
ਨਟ ਢਿੱਲਾ ਕਰਤਾ।
ਹਾਂਜੀ।
ਐਕਸਟੈਂਸ਼ਨ ਦਿੱਤੀ ਹੈ ਨਾਲ ਕੰਪਨੀ ਨੇ।
ਅੱਛਾ ਜੀ।
ਇਹਨੂੰ ਪਾ ਕੇ, ਇਸ ਨੂੰ ਪਾ ਕੇ ਢਿੱਲਾ ਕਰ ਦੋ।
ਲਓ ਜੀ।
ਜੋਰ ਲਾਉਣ ਦੀ ਲੋੜ ਨਹੀਂ ਹੈ, ਆਰਾਮ ਨਾਲ ਪਿਆਰ ਨਾਲ ਚੀਜ਼ ਹੈ।
ਬਿਲਕੁਲ ਜੀ।
ਧੱਕਾ ਬਹੁਤ ਕਰਨ ਦੀ ਲੋੜ ਨਹੀਂ, ਕੁਛ ਕਰਨ ਦੀ ਲੋੜ ਨਹੀਂ ਹੈ।
ਅੱਛਾ, ਕੀ ਪ੍ਰਾਈਸ ਹੈ ਜੀ ਇਹਦਾ?
ਇਹ ਮਿਲੇਗੀ ਤੁਹਾਨੂੰ ਜੀ 2500 ਰੁਪਏ ਦੀ, ਕੰਪਨੀ ਦੀ ਹੈ। ਇਹਦੇ ਦੇਸੀ ਲੈਣੀ ਹੈ, ਦੇਸੀ ਕੰਪਨੀ ਬਹੁਤ ਆਉਂਦੀ ਹੈ 2000, 2200 ਰੇਂਜ, ਪਰ ਆਪਾਂ ਨਹੀਂ ਮੰਗਾਦੇ।
ਨਹੀਂ, ਠੀਕ ਹੈ ਜੀ।
ਕੁਆਲਿਟੀ ਵਧੀਆ ਹੋਏਗੀ, 200-300 ਦੀ ਗੱਲ ਨਹੀਂ ਹੁੰਦੀ, ਚੀਜ਼ ਵਧੀਆ ਹੋਏਗੀ, ਚੱਲੇਗੀ 4 ਦਿਨ।
ਬਿਲਕੁਲ ਜੀ।
ਭਰਾ ਯਾਦ ਕਰਨਗੇ, ਦੋ ਗਾਹਕ ਹੋਰ ਲੈ ਕੇ ਆਉਣਗੇ।
ਚੰਗੀ ਚੀਜ਼ ਆ। ਬਾਹਰ ਦੇਖੀਏ ਮਾੜਾ ਜਿਹਾ ਆਪਾਂ, ਸੰਗਲ ਵਗੈਰਾ ਪਏ ਨੇ, ਆ ਜਾਓ ਬਾਈ।
ਹਾਂਜੀ, ਹਾਂਜੀ।
ਆ ਬਾਹਰ ਸੰਗਲ ਨੇ, ਇਹ ਸੰਗਲਾਂ ਦਾ ਕੀ ਪ੍ਰਾਈਸ ਹੈ ਜੀ? ਇਹ ਟੋਚਨ ਦੇ ਕੰਮ ਆਉਣ ਵਾਲੇ ਕਿਹੜੇ ਨੇ ਅੱਛਾ ਜੀ, ਸ਼ਿਪ ਵਾਲੇ।
ਮਾਲ ਦਾ ਆਉਂਦਾ ਜੀ ਆਪਣੇ ਕੋਲ। ਗੁੱਪੀਆਂ ਦਾ ਆਉਂਦਾ ਹੈ, ਇਹ ਸ਼ਿਪ ਵਾਲੇ ਮਾਲ ਦਾ, ਟੋਚਨ ਦਾ ਆਉਂਦਾ ਹੈ।
ਜੀ ਜੀ। ਤੇ ਆਹ ਦੇਖੋ ਜੀ, ਆਹ ਵਾਲਾ।
ਇਹ ਸਾਰਾ ਵਧੀਆ ਮਾਲ ਹੈ।
ਕੀ ਰੇਟ ਦਿੰਦੇ ਜੀ ਇਹ?
ਮਿਲੇਗਾ ਤੁਹਾਨੂੰ 100 ਰੁਪਏ ਕਿਲੋ, 110 ਰੁਪਏ ਕਿਲੋ ਜੀ।
ਅੱਛਾ ਜੀ, 100, 110 ਰੁਪਏ ਦੇ ਵਿੱਚ। ਤੇ ਬਾਈ, ਆਹ ਡੱਬੇ ਪਏ ਨੇ ਵੱਡੇ ਵੱਡੇ, ਇਹ ਕਿਵੇਂ, ਕੀ ਰੇਟ ਪੈਂਦੇ ਨੇ ਜੀ?
700 ਰੁਪਏ ਰੇਂਜ ਚ, 750, 800।
ਇਹ ਟੂਲ ਵਾਸਤੇ ਲਿਜਾਂਦੇ ਨੇ ਸਮਾਨ ਰੱਖਣ ਵਾਸਤੇ ਜ਼ਿਆਦਾ।
ਵਾਸਤੇ ਆਉਂਦੇ ਭਰਾ।
ਹਨਾ ਜੀ?
ਇਹ ਆਪਣੇ ਪਏ ਜੀ, ਟੂਲ ਵਾਸਤੇ ਛੋਟਾ ਵੀ ਹੈਗਾ।
ਅੱਛਾ ਜੀ। ਆਹ ਛੋਟਾ ਜੀ, ਘਰ ਦੇ ਵਿੱਚ ਤੁਸੀਂ ਰੱਖਣੀਆਂ ਚਾਬੀਆਂ, ਪਾਨੇ, ਪਲਾਸ, ਪੇਚਕਸ, ਜੋ ਵੀ ਤੁਸੀਂ ਜੋ ਮਰਜ਼ੀ ਜਿਹੜਾ ਸਮਾਨ ਇਹ ਚ ਪਾ ਸਕਦੇ ਹੋ ਜੀ।
ਸਾਫ਼ ਡੱਬੇ ਹੋਣਗੇ।
ਹਾਂ ਜੀ, ਹਾਂ।
ਇਹ ਵਾਸ਼ਰ ਆਪਣਾ ਵਿਕ ਰਿਹਾ, ਬਹੁਤ ਜ਼ਿਆਦਾ ਸੇਲ ਹੋ ਰਹੀ ਹੈ।
ਜੀ।
3200 ਰੁਪਏ ਵਾਸ਼ਰ ਹੈ ਜੀ।
ਅੱਛਾ ਜੀ।
240 ਦਾ, 250 ਦਾ ਇਹ ਹੈਗਾ।
ਹਾਂਜੀ।
ਦੇਖੋ।
ਲਓ।
ਹੈਵੀ ਡਿਊਟੀ ਵਾਸ਼ਰ ਹੈ, ਬੜਾ ਵਧੀਆ ਕੁਆਲਿਟੀ ਚ ਹੈ।
ਕਿੰਨੇ ਦਾ ਕਿਹਾ ਤੁਸੀਂ ਇਹ?
ਇਹ 3200 ਰੁਪਏ ਸਿਰਫ ਜੀ। ਬਾਜ਼ਾਰ ਕੋਈ 3400, 3500, ਕੋਈ ਰੇਟ ਨਹੀਂ, ਐਕਸਟਰਾ ਰੇਟ ਨਹੀਂ ਹੈਗਾ। ਸਿਰਫ 3200 ਰੁਪਏ ਦਾ ਲੱਗੇਗਾ ਜੀ ਆਪਣੇ ਵਾਸਤੇ।
ਲਓ ਜੀ, ਕਰੀ ਚੱਲੋ ਚੈੱਕ ਤੁਸੀਂ। ਤੇ ਬਾਕੀ ਆਹ ਵੀ ਟੋਚਨ ਹੈਗੇ ਨੇ
ਇਹ ਟੋਚਨ ਆਏ ਆਪਣੇ ਕੋਲ, ਦੇਖੋ ਜੀ। ਟੋਚਨ ਹੈ ਕੰਬਾਈਨਾਂ ਵਾਸਤੇ, 20-20, 25-25 ਫੁੱਟ ਦਾ ਪੀਸ ਹੈ, ਸਿਰਫ 1500 ਰੁਪਏ ਦਾ।
ਲਓ ਜੀ।
ਸਸਤੇ ਰੇਟ ਚ ਕੁਆਲਿਟੀ ਵਧੀਆ।
ਬਿਲਕੁਲ।
ਜਿੰਨਾ ਮਰਜ਼ੀ ਧੱਕਾ, ਚਾਰ ਕੰਬਾਈਨਾਂ ਇਕੱਠੀਆਂ ਪਾ ਲਓ, ਆਪਣੇ ਸਾਹਮਣੇ ਜਵਾਬ।
ਇਹ ਕਿੰਨੇ ਫੁੱਟ ਹੋਊਗਾ? ਹੋਊਗਾ 12-13 ਫੁੱਟ ਜੀ ਇਹ?
ਇਹ 20 ਫੁੱਟ ਦਾ ਜੀ।
ਅੱਛਾ, 20 ਫੁੱਟ ਓਕੇ, ਠੀਕ ਹੈ ਜੀ।
ਤੇ 20 ਫੁੱਟ ਚੱਲਦਾ ਘੱਟੋ ਘੱਟ ਜੀ।
ਲਓ ਜੀ, ਤੇ ਬਾਕੀ ਆ ਪ੍ਰੈਸ਼ਰ ਵਾਲਾ ਪਿਆ ਤੁਹਾਡੇ ਕੋਲ ਇਹ?
ਇਹ ਕੰਪਰੈਸ਼ਰ ਜੀ, ਆਰਮੀ ਦਾ ਮਾਲ ਚੱਲਦਾ ਹੈ, ਇਹ ਘੱਟ ਹੀ ਆਉਂਦੇ ਆ।
ਅੱਛਾ।
ਇਹਦੀ ਵੀਡੀਓ ਤਾਂ ਨਹੀਂ ਪਾਉਂਦੇ ਕਿ ਮਾਲ ਘੱਟ ਆਉਂਦਾ, ਫਿਰ
ਗਾਹਕ ਆਉਂਦਾ, ਡਿਮਾਂਡ ਆ ਜਾਂਦੀ ਹੈ, ਹੈ ਪੂਰੀ ਨਹੀਂ ਹੁੰਦੀ।
ਪੂਰਾ ਕਰਨਾ ਔਖਾ ਹੋ
ਪੂਰਾ ਕਰਨਾ ਔਖਾ ਹੋ ਜਾਂਦਾ, ਬਿਲਕੁਲ ਜੀ। ਅੱਛਾ, ਗੋਟੀਆਂ
ਹੁੱਕਾਂ ਪਈਆਂ, ਹੁੱਕਾਂ ਪਾ ਦਿਓ, ਹਰ ਟਾਈਮ ਸਾਡੇ ਕੋਲ ਪਈ ਹੁੰਦੀ ਹੈ।
ਆਹ ਹੁੱਕਾਂ ਤਾਂ ਚਲੋ ਆਪਣੇ ਇੱਥੇ ਮਿਲਦੀਆਂ ਹਨਾ ਜੀ ਤਕਰੀਬਨ। ਆਹ ਵਾਲੀਆਂ, ਆਹ ਦਿਖਾਉਣੀਆਂ ਸੀ ਆਪਾਂ ਜੀ, ਆਹ ਵਾਲੀਆਂ।
ਆਹ ਦਿਖਾਓ ਜੀ।
ਆਹ ਲੈ ਵੀਰੇ, ਆਹ ਦਿਖਾਓ। ਹਾਂ, ਆਹ ਦੇਖੋ।
ਇਹ ਆਪਣੇ ਪਾਨੇ ਹੈ ਜੀ, ਐਲ ਪਾਨਾ ਕਹਿੰਦੇ ਆ ਇਹਨੂੰ।
ਅੱਛਾ ਜੀ।
ਇੰਪੋਰਟ ਮਾਲ ਦਾ ਜਿਹੜਾ ਸ਼ਿਪ ਵਾਲਾ ਮਾਲ ਆਉਂਦਾ ਨਾ ਜੀ, ਇਹ ਉਹਦੇ ਹੀ ਕੰਮ ਆਉਂਦੇ ਆ।
ਅੱਛਾ ਜੀ, ਐਲ।
ਜਿਸ ਤਰ੍ਹਾਂ ਮਰਜ਼ੀ, ਹਾਂਜੀ, ਜਿੰਨਾ ਮਰਜ਼ੀ ਧੱਕਾ ਕਰੀਓ, ਜਿਵੇਂ ਮਰਜ਼ੀ ਵਰਤੀ ਜਾਓ ਇਹਨੂੰ। ਹਰ ਤਰ੍ਹਾਂ ਵੈਰਾਈਟੀ, ਹਰ ਤਰ੍ਹਾਂ ਨੰਬਰ ਹੈ।
ਇਹ ਵੀ ਤੋਲ ਕੇ ਦਿੰਦੇ ਹੋ?
ਤੋਲ ਕੇ, ਤੋਲ ਕੇ।
ਉਹੀ ਰੇਟ 180 ਰੁਪਏ।
180 ਰੁਪਏ।
ਸਭ 180 ਰੁਪਏ ਹੈ ਜੀ ਕਿਲੋ। ਅੱਛਾ, ਰੈਂਚ ਦਾ ਪ੍ਰਾਈਸ ਨਹੀਂ ਦੱਸਿਆ ਆਪਾਂ, ਰੈਂਚ ਕਿਵੇਂ ਸੀਗਾ?
ਰੈਂਚ 200 ਰੁਪਏ ਕਿਲੋ ਹੈ ਜੀ।
ਅੱਛਾ, 200 ਰੁਪਏ ਕਿਲੋ। ਫਿਰ ਦੋ ਹੀ ਚੜ੍ਹਦੇ ਹੋਣੇ ਕਿਲੋ 'ਚ ਤਾਂ।
ਨਹੀਂ, ਹਾਂ, ਛੋਟੇ ਸਾਈਜ਼ ਦੇ ਹਿਸਾਬ ਨਾਲ, ਸਾਈਜ਼ ਹਲਕਾ ਆਪਦੇ ਹਿਸਾਬ ਨਾਲ।
ਸਾਈਜ਼ ਦੇ ਅਕੋਰਡਿੰਗਲੀ। ਅੱਛਾ ਜੀ, ਆ ਜਾਓ ਬਈ, ਅੱਗੇ ਆ ਜਾਓ। ਸਮਾਨ ਦੀ ਤਾਂ ਬਹੁਤ ਜ਼ਿਆਦਾ ਆ। ਦੇਖੋ ਕੁੰਡੇ ਤੁਸੀਂ ਹਾਈਡ੍ਰੋਲਿਕ ਉੱਤੇ, ਹਾਈਡਰੇ ਤੇ ਲਾਉਣ ਵਾਸਤੇ ਹਨਾ ਜੀ ਸਾਰੇ?
ਹਾਂਜੀ, ਹਾਂਜੀ, ਸਾਰੇ।
ਆਹ ਦੇਖੋ, ਚੈੱਕ ਕਰੋ ਤੁਸੀਂ। ਆਹ ਦੇਖੋ, ਹਰੇਕ ਸਾਈਜ਼ ਹੈਗਾ ਜੀ ਕੁੰਡਿਆਂ ਦਾ।
ਜਿਹੜੀ ਮਰਜ਼ੀ ਸਾਈਜ਼ ਲਓ, ਛੋਟੇ ਤੋਂ ਛੋਟਾ।
ਸੰਗਲ ਇੱਥੇ ਹੋਰ ਵਧੀਆ ਕੁਆਲਿਟੀ ਦੇ ਸੰਗਲ ਵੀ ਹੈਗੇ।
ਸਾਰੇ ਸੰਗਲ ਪਿਆ ਜੀ, ਬਾਹਰ ਦਾ ਮਾਲ ਪਿਆ ਹੈ। ਇਹ ਦੇਖੋ, ਕੱਲੇ ਕੱਲੇ ਪੀਸ ਤੇ ਮੋਹਰ ਲੱਗੀ ਪਈ ਹੈ ਜੀ।
ਲਓ ਜੀ।
ਦਿਖਾਓ ਜੀ। ਆਹ ਦੇਖੋ, ਕੱਲੇ ਕੱਲੇ ਪੀਸ ਤੇ ਮੋਹਰ ਲੱਗੀ, ਟੈਸਟਡ ਮਾਲ ਹੈ ਇਹ ਸਾਰਾ, ਵਧੀਆ ਮਾਲ ਹੈ। ਇਹ ਦੇਖੋ, ਸਾਰਾ ਫਰੈਸ਼ ਮਾਲ ਹੈ, ਐਕਸਪੋਰਟ ਦਾ ਮਾਲ ਹੈ ਸਾਰਾ।
ਆਹ ਦੇਖੋ ਜੀ, ਬਾਕੀ ਆਹ ਆ ਗਈ ਤੇਲ ਪਾਉਣ ਵਾਲੀ, ਤੁਹਾਨੂੰ ਦੱਸਿਆ 70 ਰੁਪਏ ਦੀ ਅੰਕਲ ਨੇ ਦੱਸਿਆ ਕੁੱਪੀ।
ਸਟੈਂਪਾਂ ਲੱਗੀਆਂ ਹੁੰਦੀਆਂ, ਇੱਕ ਬਾਹਰ ਦਾ ਮਾਲ ਦੀ ਸਟੈਂਪ ਹੁੰਦੀ ਹੈ, ਲੋਕਲ ਮਾਲ ਤੇ ਨਹੀਂ ਆਉਂਦੀ ਇਹ।
ਠੀਕ ਹੈ ਜੀ।
ਸਾਈਕਲ ਪਏ ਆਪਣੇ ਕੋਲ, ਕੁੱਪੀਆਂ ਤੇਲ ਵਾਲੀ ਪਈਆਂ, ਵਾਸ਼ਰ ਹੈਗਾ, ਵਧੀਆ ਕੁਆਲਿਟੀ ਵਾਸ਼ਰ ਵੀ ਹੈਗੇ ਆਪਣੇ ਕੋਲ।
ਅੱਛਾ, ਆਹ ਪਿੱਛੇ ਦਿਖਾ ਦਈਏ ਇੱਕ ਵਾਰੀ ਜੀ।
ਹਾਂਜੀ, ਹਾਂਜੀ।
ਪਿੱਛੇ
ਆਹ ਬਾਹਰ ਦੇ ਵਾਸ਼ਰ ਆਏ ਪਏ ਆਪਣੇ ਕੋਲ, ਜਿਹੜੇ ਬਾਹਰ ਦੇ ਜਾਪਾਨੀ ਵਾਸ਼ਰ ਮੰਗਦੇ ਆ, ਬਾਹਰ ਦੇ ਵਧੀਆ ਭਰਾ ਮੰਗਦੇ ਆ, ਵੈਸੇ ਕੁਆਲਿਟੀ ਵਧੀਆ ਲੈਣੀ ਹੈ, ਕਿ ਨਾਰਮਲ ਕੁਆਲਿਟੀ ਨਹੀਂ ਲੈਣੀ, ਉਸ ਚੀਜ਼ ਵਧੀਆ ਕੁਆਲਿਟੀ ਵੀ ਰੱਖੀ ਹੋਈ ਆਪਾਂ ਨੇ।
ਬਿਲਕੁਲ ਜੀ।
ਤੇ ਉਹ ਵੀ ਹਰ ਤਰ੍ਹਾਂ ਸਾਈਜ਼ ਮਿਲ ਜਾਏਗਾ ਆਪਣੇ ਕੋਲ। ਹੈਗੇ ਆ ਜੀ, ਤੇ ਟਰੱਕਾਂ ਬਾਡੀਆਂ ਦੇ ਪਿੱਛੇ ਲੱਗਦੇ ਆ, ਜੀਪਾਂ ਦੇ ਭਰਾ ਕੇ ਸ਼ੌਕ ਵਾਸਤੇ, ਸਜਾਵਟ ਵਾਸਤੇ ਲੱਗਦੇ ਆ, ਵਧੀਆ ਚੀਜ਼ ਹੁੰਦੀ ਹੈ ਵੀ। ਡੀ ਸਰਕਲ ਹੈਗਾ ਆਪਣਾ, ਹਰ ਤਰ੍ਹਾਂ ਸਾਈਜ਼ ਮਿਲ ਜਾਏਗਾ ਜੀ।
ਜੀ ਜੀ।
ਹਰ ਤਰ੍ਹਾਂ ਸਾਈਜ਼ ਮਿਲ ਜਾਏਗਾ ਜੀ।
ਲਓ ਜੀ, ਇਹ ਸਮਾਨ ਆ ਗਿਆ।
ਹੈਗਾ, ਸਾਰਾ ਕੁਝ ਹੈਗਾ ਜੀ।
ਅੱਛਾ, ਆ ਲੈ ਵੀ ਆਹ ਦਿਖਾ ਦਿਓ। ਆਹ ਦੇਖ ਬਈ, ਚਾਬੀਆਂ ਪਾਨਿਆਂ ਦੇਖ ਲਓ ਸਾਰੇ ਜਣੇ ਵੀ ਇਹ ਕਿਸ ਤਰ੍ਹਾਂ ਭਰੇ ਪਏ ਨੇ ਭੰਡਾਰ ਇੱਥੇ। ਆ ਥੱਲੇ ਥੈਲੇ ਭਰੇ ਪਏ ਨੇ।
ਇਹ ਪਾਨੇ ਹਰ ਤਰ੍ਹਾਂ ਸਾਈਜ਼ ਮਿਲੇਗਾ ਤੁਹਾਨੂੰ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡੇ ਤੱਕ।
ਹਾਂ।
32, 36 ਨੰਬਰ ਤੱਕ ਮਿਲਣਗੇ ਤੋਲ ਕੇ ਤੁਹਾਨੂੰ ਸਾਰੇ ਪਾਨੇ।
ਬਿਲਕੁਲ।
ਚਾਬੀਆਂ ਵੀ ਤੋਲ ਕੇ ਮਿਲਣਗੀਆਂ, ਪਾਨੇ ਵੀ ਤੋਲ ਕੇ ਮਿਲਣਗੇ ਸਾਰੇ।
ਲਓ ਜੀ।
ਪੂਰੀ ਵੈਰਾਈਟੀ ਮਿਲੇਗੀ ਤੁਹਾਨੂੰ, ਹਰ ਤਰ੍ਹਾਂ ਸਾਈਜ਼ ਮਿਲ ਜਾਏਗਾ।
ਕੋਈ ਕਮੀ ਨਹੀਂ। ਬਲੋਰ ਲੈਣੇ ਆ ਤੁਸੀਂ, ਡਰਿੱਲਾਂ ਡਰੁੱਲਾਂ, ਸਭ ਕੁਝ।
ਹਵਾ ਵਾਲੇ ਪੰਪ ਲੈਣੇ, ਬੈਲਟਾਂ ਦਾ ਹੋ ਜੀ।
ਹਾਂ।
ਬੈਲਟਾਂ, ਹਰ ਤਰ੍ਹਾਂ ਬੈਲਟ ਸਾਈਜ਼ ਮਿਲ ਜਾਏਗਾ ਤੁਹਾਨੂੰ। ਕੁਆਂਟਿਟੀ ਮਾਲ ਪਿਆ ਹੈਗਾ, ਜਿੰਨਾ ਮਰਜ਼ੀ ਲਓ।
ਲਓ ਜੀ।
ਬਾਹਰ ਜਾ ਰਿਹਾ, ਕੇਰਲਾ, ਕਰਨਾਟਕਾ ਤੱਕ ਮਾਲ ਜਾ ਰਿਹਾ ਆਪਣਾ, ਐਕਸਪੋਰਟ ਹੋ ਰਿਹਾ ਮਾਲ।
ਇਹ ਗਿਆਨੀ ਜੀ
ਉੱਧਰ ਬਹੁਤ ਜ਼ਿਆਦਾ ਰੇਟ ਹੈ, ਬਹੁਤ ਜ਼ਿਆਦਾ ਰੇਟ ਹੈ। ਉੱਧਰ ਭਰਾ ਬੜੇ ਖੁਸ਼ ਹੋ ਰਹੇ ਸਾਡੇ ਕੋਲ ਮਾਲ ਲੈ ਕੇ।
ਨਹੀਂ, ਨਹੀਂ, ਠੀਕ ਹੈ ਜੀ।
ਪਿਆਰ ਦੇ ਰਹੇ ਸਾਨੂੰ ਇਸ ਚੀਜ਼ ਦਾ।
ਬਿਲਕੁਲ।
ਕਿ ਆਪਣੀ ਕੁਆਲਿਟੀ ਵੀ ਵਧੀਆ ਹੈਗੀ ਹੈ ਔਰ ਰੇਟ ਵੀ ਘੱਟ ਹੈਗਾ।
ਨਹੀਂ, ਕੁਆਲਿਟੀ ਵਧੀਆ ਜੀ। ਵੇਖੋ ਜੀ, ਇੱਥੇ ਸਮਾਨ ਸਾਰਾ ਵਧੀਆ ਮਿਲਦਾ ਹੈ ਜੀ ਤੇ ਬਾਕੀ ਤੁਸੀਂ ਸਾਰਾ ਜਿੰਨਾ ਵੀ ਹੋ ਸਕਿਆ ਅਸੀਂ ਤੁਹਾਨੂੰ ਦਿਖਾਇਆ। ਸੋ ਦੇਖੋ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ। ਮੈਂ ਇਨਫੋਰਮੇਸ਼ਨਲ ਵੀਡੀਓ ਪਾਉਂਦਾ ਰਹਿੰਦਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਧੰਨਵਾਦ ਜੀ।